ਉੱਤੇ ਤੁਹਾਨੂੰ ਨੰਬਰ ਵੀ ਦਿਖਾਉਂਦੇ ਹੁੰਦੇ ਹਾਂ ਤਾਂ ਜੋ ਤੁਸੀਂ ਕਾਲ ਕਰਕੇ ਆਪਣੀ ਰਾਏ ਦੇ ਸਕੋ। ਅੱਜ ਬਹੁਤ ਹੀ ਅਹਿਮ ਵਿਸ਼ਾ ਹੈਗਾ। ਦਰਅਸਲ ਬ੍ਰੈਂਡਡ ਬੋਤਲਾਂ, ਜਿਹੜੀਆਂ ਸ਼ਰਾਬ ਦੀਆਂ ਮਹਿੰਗੀਆਂ ਬੋਤਲਾਂ ਹੁੰਦੀਆਂ ਨੇ, ਲੋਕ ਸੋਚਦੇ ਨੇ ਕਿ ਬ੍ਰੈਂਡਡ ਬੋਤਲ ਅਸੀਂ ਲੈ ਲਈ ਹੈ, ਮਹਿੰਗੀ ਬੋਤਲ ਹੈਗੀ ਹੈ, ਸ਼ਰਾਬ ਇਸ ਦੇ ਵਿੱਚ ਚੰਗੀ ਹੋਏਗੀ। ਪਰ ਅੱਜ ਪਰਦਾਫਾਸ਼ ਹੋਇਆ ਪੰਜਾਬ ਦੇ ਵਿੱਚ, ਜਿਸ ਦੇ ਵਿੱਚ ਘਟੀਆ ਸ਼ਰਾਬ ਮਹਿੰਗੀਆਂ ਬੋਤਲਾਂ ਦੇ ਵਿੱਚ ਭਰੀ ਜਾ ਰਹੀ ਸੀ। ਮਤਲਬ ਜੇ ਬੋਤਲ ਦਾ ਰੇਟ ਤਿੰਨ ਹਜ਼ਾਰ ਰੁਪਏ ਹੈ ਤਾਂ ਅੰਦਰ ਦਾਰੂ ਉਹਦੇ ਘਟੀਆ ਹੈ। ਤਾਂ ਇਸ ਦਾ ਪਰਦਾਫਾਸ਼ ਹੋਇਆ। ਦੋ ਥਾਵਾਂ ਦੇ ਉੱਤੇ ਅੱਜ ਛਾਪੇ ਮਾਰੇ ਗਏ ਨੇ। ਔਰ ਪਹਿਲਾਂ ਤਾਂ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬਾਂ ਦੇ ਨਾਲ, ਦੇਸੀ ਸ਼ਰਾਬ ਦੇ ਨਾਲ ਮੌਤਾਂ ਪਹਿਲਾਂ ਬਥੇਰੀਆਂ ਹੋ ਚੁੱਕੀਆਂ ਨੇ। ਮੰਨਿਆ ਜਾ ਰਿਹਾ ਸੀ ਕਿ ਇਸ ਤੋਂ ਬਾਅਦ ਉਹਨਾਂ ਦੇ ਉੱਤੇ ਰੋਕ ਲੱਗੇਗੀ, ਪਰ ਇਹ ਜਿਹੜਾ ਹੁਣ ਨਵਾਂ ਫੰਡਾ ਫੜ ਲਿੱਤਾ ਇਹਨਾਂ ਨੇ ਕਿ ਬ੍ਰਾਂਡਡ ਬੋਤਲ ਲੈ ਕੇ ਆਉਂਦੇ ਨੇ, ਲੇਬਲ ਉਸ ਦੇ ਉੱਤੇ ਲੱਗਿਆ ਹੁੰਦਾ ਹੈ ਮੋਟਾ, ਤੇ ਬੰਦੇ ਸੋਚਦੇ ਨੇ ਕਿ ਦੋ ਤਿੰਨ ਹਜ਼ਾਰ ਪੱਚੀ ਸੌ ਦੀ ਬੋਤਲ ਹੈ ਤੇ ਇਹ ਲੈ ਲੈਂਦੇ ਆ, ਇਹ ਸ਼ਰਾਬ ਇਸ ਦੇ ਵਿੱਚ ਵਧੀਆ ਹੋਵੇਗੀ। ਪਰ ਉਸ ਦੇ ਵਿੱਚ ਘਟੀਆ ਸ਼ਰਾਬ ਕਿਸ ਢੰਗ ਦੇ ਨਾਲ ਭਰੀ ਜਾ ਰਹੀ ਹੈ, ਉਸ ਤੋਂ ਬਾਅਦ ਉੱਪਰ ਲਿਖਿਆ ਹੋਇਆ ਕਿ ਇਹ ਚੰਡੀਗੜ੍ਹ ਅਸੀਂ ਵੇਚਣੀ ਹੈ, ਇਹ ਪੰਜਾਬ ਅਸੀਂ ਵੇਚਣੀ, ਕਿਹੜੇ ਇਲਾਕਿਆਂ ਦੇ ਵਿੱਚ ਸ਼ਰਾਬ ਵੇਚਣੀ ਹੈ। ਤਾਂ ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਸਾਵਧਾਨ ਹੋਣ ਦੀ ਲੋੜ ਹੈ। ਅੱਜ ਇਸੇ ਮੁੱਦੇ ਉੱਤੇ ਅਸੀਂ ਤੁਹਾਡੇ ਨਾਲ ਜੁੜਾਂਗੇ। ਤੁਸੀਂ ਫੋਨ ਕਾਲ ਕਰਕੇ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਜੇ ਤੁਹਾਨੂੰ ਵੀ ਲੱਗਦਾ ਕਿ ਤੁਹਾਡੇ ਇਲਾਕੇ ਦੇ ਵਿੱਚ ਇਸ ਸੰਬੰਧੀ ਧੰਦਾ ਕਾਲਾ ਚੱਲ ਰਿਹਾ ਹੈ ਤਾਂ ਤੁਸੀਂ ਸਾਡੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਤਾਂ ਜੋ ਪ੍ਰਸ਼ਾਸਨ ਦੇ ਕੰਨਾਂ ਤੱਕ ਇਹ ਗੱਲ ਪਹੁੰਚੇ, ਤਾਂ ਜ਼ਹਿਰੀਲੀ ਸ਼ਰਾਬਾਂ ਕਰਕੇ ਮੌਤਾਂ ਨਾ ਹੋਣ, ਸਾਨੂੰ ਪਹਿਲਾਂ ਹੀ ਸਾਵਧਾਨ ਹੋਣਾ ਚਾਹੀਦਾ ਹੈ। ਤਾਂ ਇਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਪੋਰਟ ਹੈ, ਉਹ ਆਪਾਂ ਦੇਖਦੇ ਹਾਂ, ਤੇ ਉਸ ਤੋਂ ਬਾਅਦ ਸਾਡੇ ਨਾਲ ਇਸ ਮੁੱਦੇ ਉੱਤੇ ਗੱਲਬਾਤ ਕਰਨ ਦੇ ਲਈ ਸੀਨੀਅਰ ਐਡਵੋਕੇਟ ਵੀ ਜੁੜਨਗੇ ਤੇ ਨਾਲ ਹੀ ਅਸੀਂ ਤੁਹਾਡੇ ਨਾਲ ਫੋਨ ਕਾਲਾਂ ਦੇ ਜ਼ਰੀਏ ਤੁਹਾਡੇ ਨਾਲ ਵੀ ਗੱਲਬਾਤ ਜੋ ਹੈ ਕਰਾਂਗੇ। ਮਹਿੰਗੀ ਸ਼ਰਾਬ ਪੀਣ ਵਾਲੇ ਸਾਵਧਾਨ, ਬ੍ਰਾਂਡਡ ਬੋਤਲਾਂ ਦੇ ਵਿੱਚ ਆ ਰਹੀ ਹੈ ਘਟੀਆ ਸ਼ਰਾਬ, ਨਕਲੀ ਸ਼ਰਾਬ ਦਾ ਪਰਦਾਫਾਸ਼। ਜੇ ਤੁਸੀਂ ਮਹਿੰਗੀ ਸ਼ਰਾਬ ਪੀਂਦੇ ਹੋ ਤੇ ਇਹ ਸੋਚਦੇ ਹੋ ਕਿ ਇਹ ਸ਼ਰਾਬ ਘਟੀਆ ਨਹੀਂ, ਤਾਂ ਸਾਵਧਾਨ ਹੋ ਜਾਓ, ਕਿਉਂਕਿ ਇੱਕ ਅਜਿਹੇ ਗਿਰੋਹ ਦਾ ਪਰਦਾਫਾਸ਼ ਹੋਇਆ ਹੈ ਜੋ ਪ੍ਰੀਮੀਅਮ ਬ੍ਰਾਂਡ ਦੀਆਂ ਬੋਤਲਾਂ ਦੇ ਵਿੱਚ ਘਟੀਆ ਸ਼ਰਾਬ ਭਰਦੇ ਸਨ। ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਪੰਜਾਬ ਦੇ ਲੁਧਿਆਣਾ ਦੇ ਵਿੱਚ ਆਬਕਾਰੀ ਵਿਭਾਗ ਨੇ ਗੈਰ ਕਾਨੂੰਨੀ ਸ਼ਰਾਬ ਅਤੇ ਤਸਕਰੀ ਦੇ ਵਿਰੁੱਧ ਵੱਡੀ ਕਾਰਵਾਈ ਕੀਤੀ ਹੈ। ਖੁਫੀਆ ਜਾਣਕਾਰੀ ਦੇ ਆਧਾਰ ਦੇ ਉੱਤੇ ਲੁਧਿਆਣਾ ਪੂਰਬੀ ਰੇਂਜ ਦੇ ਵਿੱਚ ਦੋ ਵੱਡੇ ਛਾਪੇ ਮਾਰੇ ਗਏ ਨੇ। ਇਹ ਕਾਰਵਾਈ ਆਬਕਾਰੀ ਕਮਿਸ਼ਨਰ ਜਤਿੰਦਰ ਜੋਰਵਾਲ, ਡੀਸੀ ਆਬਕਾਰੀ ਪਟਿਆਲਾ ਜ਼ੋਨ ਤਰਸੇਮ ਚੰਦ ਅਤੇ ਸਹਾਇਕ ਕਮਿਸ਼ਨਰ ਆਬਕਾਰੀ ਲੁਧਿਆਣਾ ਪੂਰਬੀ ਡਾਕਟਰ ਸ਼ਿਵਾਨੀ ਗੁਪਤਾ, ਅਸ਼ੋਕ ਕੁਮਾਰ ਅਤੇ ਅਮਿਤ ਗੋਇਲ ਦੀ ਨਿਗਰਾਨੀ ਹੇਠ ਕੀਤੀ ਗਈ। ਆਬਕਾਰੀ ਵਿਭਾਗ ਨੇ ਲੁਧਿਆਣਾ ਪੂਰਬੀ ਰੇਂਜ ਦੇ ਉੱਤੇ ਛਾਪਾ ਮਾਰਿਆ ਅਤੇ ਇੱਕ ਸੰਗਠਿਤ ਸ਼ਰਾਬ ਭਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ। ਇਸ ਗਿਰੋਹ ਦੇ ਵੱਲੋਂ ਮਹਿੰਗੀਆਂ ਅਤੇ ਪ੍ਰੀਮੀਅਮ ਸ਼ਰਾਬ ਦੀਆਂ ਖਾਲੀ ਬੋਤਲਾਂ ਦੇ ਵਿੱਚ ਘਟੀਆ ਸ਼ਰਾਬ ਭਰੀ ਜਾ ਰਹੀ ਸੀ।
ਟੀਮ ਨੇ ਮੌਕੇ ਤੋਂ ਨਜਾਇਜ਼ ਸ਼ਰਾਬ ਦਾ ਵੱਡਾ ਭੰਡਾਰ ਜ਼ਬਤ ਕੀਤਾ ਹੈ। ਗਿਰੋਹ ਖਪਤਕਾਰਾਂ ਨੂੰ ਧੋਖਾ ਦੇਣ ਅਤੇ ਸੂਬੇ ਨੂੰ ਮਾਲੀਆ ਨੁਕਸਾਨ ਪਹੁੰਚਾਉਣ ਦੇ ਲਈ ਚਲਾਇਆ ਜਾ ਰਿਹਾ ਸੀ। ਆਬਕਾਰੀ ਵਿਭਾਗ ਦੀ ਟੀਮ ਨੇ ਕਾਰਵਾਈ ਕਰਦਿਆਂ ਅਮਿਤ ਵਿਜ ਅਤੇ ਪੰਕਜ ਸੈਣੀ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮਾਂ ਤੋਂ ਇੱਕ ਸੌ ਛੇ ਖਾਲੀ ਬੋਤਲਾਂ ਬਰਾਮਦ ਕੀਤੀਆਂ ਨੇ, ਜਿਨ੍ਹਾਂ ਦੀ ਵਰਤੋਂ ਰੀਫਿਲਿੰਗ ਦੇ ਲਈ ਕੀਤੀ ਜਾ ਰਹੀ ਸੀ। ਹੁਣ ਤੁਹਾਨੂੰ ਦੱਸਦੇ ਹਾਂ ਕਿਹੜੇ ਬ੍ਰਾਂਡ ਦੀਆਂ ਬੋਤਲਾਂ ਦੇ ਵਿੱਚ ਨਕਲੀ ਸ਼ਰਾਬ ਭਰੀ ਜਾ ਰਹੀ ਸੀ। ਉਨੱਤੀ ਪ੍ਰੀਮੀਅਮ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਨੇ, ਜਿਨ੍ਹਾਂ ਦੇ ਵਿੱਚ Glenlivet, Black Dog, Chivas Regal, Johnnie Walker Gold Label, Hendrick's Gin, Godown ਵਰਗੇ ਮਹਿੰਗੇ ਬ੍ਰਾਂਡ ਸ਼ਾਮਲ ਨੇ। ਟੀਮ ਨੇ ਰੀਫਿਲਿੰਗ ਦੇ ਵਿੱਚ ਵਰਤੇ ਜਾਣ ਵਾਲੇ ਉਪਕਰਨ ਅਤੇ ਸਮੱਗਰੀ ਵੀ ਜ਼ਬਤ ਕੀਤੀ ਹੈ। ਮੁਲਜ਼ਮਾਂ ਤੋਂ ਇੱਕ ਸਵਿਫਟ ਡਿਜ਼ਾਇਰ ਕਾਰ ਵੀ ਜ਼ਬਤ ਕੀਤੀ ਹੈ। ਥਾਣਾ ਡਿਵੀਜ਼ਨ ਨੰਬਰ ਤਿੰਨ ਦੀ ਪੁਲਿਸ ਨੇ ਦੋਵਾਂ ਮੁਲਜ਼ਮਾਂ ਦੇ ਖਿਲਾਫ ਕੇਸ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਦੂਜੇ ਮਾਮਲੇ ਦੇ ਵਿੱਚ ਟੀਮ ਨੇ ਸਮਰਾਲਾ ਦੇ ਪਿੰਡ ਬਰਮਾ ਦੇ ਵਿੱਚ ਛਾਪਾ ਮਾਰਿਆ ਅਤੇ ਗੈਰ ਕਾਨੂੰਨੀ ਸ਼ਰਾਬ ਬਰਾਮਦ ਕੀਤੀ। ਮੁਲਜ਼ਮ ਨੂੰ ਚੰਡੀਗੜ੍ਹ ਦੇ ਵਿੱਚ ਵੇਚਣ ਲਈ ਸ਼ਰਾਬ ਤਿਆਰ ਕਰਦੇ ਫੜਿਆ ਗਿਆ। ਮੁਲਜ਼ਮ ਦੀ ਪਹਿਚਾਣ ਵਿਕਰਮਜੀਤ ਸਿੰਘ ਦੇ ਵਜੋਂ ਹੋਈ ਹੈ। ਉਸ ਦੇ ਕਬਜ਼ੇ ਦੇ ਵਿੱਚੋਂ ਚੌਵੀ ਬੋਤਲਾਂ P M L brand orange ਅਤੇ ਛੱਤੀ ਬੋਤਲਾਂ P M L brand Dilbar Sofia ਤੇ ਸੱਠ ਬੋਤਲਾਂ, ਜਿਨ੍ਹਾਂ ਦੇ ਉੱਤੇ ਸਿਰਫ ਚੰਡੀਗੜ੍ਹ ਦੇ ਵਿੱਚ ਵਿਕਰੀ ਲਈ ਲਿਖਿਆ ਹੋਇਆ ਸੀ, ਇਹ ਬੋਤਲਾਂ ਬਰਾਮਦ ਕੀਤੀਆਂ ਗਈਆਂ ਨੇ। ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਪੰਜਾਬ ਆਬਕਾਰੀ ਐਕਟ ਉੱਨੀ ਸੌ ਚੌਦਾਂ ਦੇ ਤਹਿਤ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਹੈ। ਬਿਊਰੋ ਰਿਪੋਰਟ, Rozana Spokesman. ਤਾਂ ਮਸਲਾ ਪੂਰੇ ਪੰਜਾਬ ਦਾ ਕਾਫੀ ਗੰਭੀਰ ਹੈ ਕਿ ਬ੍ਰਾਂਡਡ ਬੋਤਲਾਂ ਦੇ ਵਿੱਚ ਆਖਰ ਘਟੀਆ ਸ਼ਰਾਬ ਕਿਵੇਂ ਪਰੋਸੀ ਜਾ ਰਹੀ ਹੈ ਔਰ ਇਹ ਕੰਮ ਕਿਹਨਾਂ ਦੇ ਇਸ਼ਾਰਿਆਂ ਦੇ ਉੱਤੇ ਹੋ ਰਿਹਾ ਹੈ, ਕਿਉਂਕਿ ਇਸ ਦੇ ਨਾਲ ਸਭ ਤੋਂ ਵੱਡਾ ਨੁਕਸਾਨ ਤਾਂ ਪੰਜਾਬ ਸਰਕਾਰ ਦੇ ਸਰਕਾਰੀ ਖਜ਼ਾਨੇ ਨੂੰ ਵੀ ਹੋ ਰਿਹਾ ਹੈ। ਜਿਹੜੀ ਬੋਤਲ ਮਹਿੰਗੀ ਹੁੰਦੀ ਹੈ, ਉਸ ਦਾ ਓਨਾ ਹੀ ਜ਼ਿਆਦਾ ਜਿਹੜਾ ਜੀ ਐਸ ਟੀ ਹੈ ਉਹ ਜਾਂਦਾ ਸਰਕਾਰਾਂ ਨੂੰ। ਤਾਂ ਇਸ ਮਾਮਲੇ ਦੇ ਵਿੱਚ ਗੱਲਬਾਤ ਕਰਾਂਗੇ, ਸੀਨੀਅਰ ਐਡਵੋਕੇਟ ਸੁਨੀਲ ਮੱਲਨ ਜੀ ਵੀ ਸਾਡੇ ਨਾਲ ਜੁੜ ਚੁੱਕੇ ਨੇ। ਮੱਲਨ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਦਰਸ਼ਕਾਂ ਨੂੰ ਪਿਆਰ ਭਰਿਆ ਨਮਸਕਾਰ ਜੀ ਮੇਰਾ।
ਜੀ, ਸਤਿ ਸ਼੍ਰੀ ਅਕਾਲ ਮੱਲਨ ਸਾਹਿਬ। ਤਾਂ ਮੱਲਨ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਆਪਣੇ ਦਰਸ਼ਕਾਂ ਨੂੰ ਇੱਕ ਵਾਰ ਮੁੜ ਦੱਸ ਦਈਏ ਕਿ ਸਕਰੀਨ ਦੇ ਉੱਤੇ ਨੰਬਰ ਜਿਹੜੇ ਚੱਲ ਰਹੇ ਨੇ, ਉਹਨਾਂ ਦੇ ਉੱਤੇ ਕਾਲ ਕਰਕੇ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਕਿ ਤੁਹਾਨੂੰ ਵੀ ਲੱਗਦਾ ਕਿ ਅੱਜ ਕੱਲ੍ਹ ਨਕਲੀ ਸ਼ਰਾਬ ਜਿਹੜੀ ਹੈ ਉਹ ਮਿਲ ਰਹੀ ਹੈ ਬ੍ਰਾਂਡਡ ਬੋਤਲਾਂ ਦੇ ਵਿੱਚ, ਕਦੇ ਮਹਿਸੂਸ ਇੱਦਾਂ ਤੁਸੀਂ ਕੀਤਾ ਹੈ ਜਾਂ ਤੁਹਾਡੇ ਇਲਾਕੇ ਦੇ ਵਿੱਚ ਕਾਲਾ ਧੰਦਾ ਚੱਲ ਰਿਹਾ, ਤਾਂ ਤੁਸੀਂ ਜ਼ਰੂਰ ਦੱਸੋ। ਜੇ ਮੱਲਨ ਸਾਹਿਬ ਦੇ ਨਾਲ ਵੀ ਕੋਈ ਸਵਾਲ ਹੈ ਤੁਹਾਡਾ, ਲੀਗਲੀ ਤੌਰ ਦੇ ਉੱਤੇ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਮੱਲਨ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ। ਜੇ ਕਿਸੇ ਬੰਦੇ ਦੀ ਸ਼ਿਕਾਇਤ ਕਰਨੀ ਹੈ ਜਾਂ ਕੋਈ ਇਸ ਮਸਲੇ ਦੇ ਵਿੱਚ ਤੁਹਾਡੇ ਕੋਲ ਕੋਈ ਕੇਸ ਹੈ ਤਾਂ ਉਸ ਬਾਰੇ ਵੀ ਵਿਚਾਰ ਜਿਹੜੇ ਸਿੱਧੇ ਤੁਸੀਂ ਆਪਣੀ ਗੱਲਬਾਤ ਮੱਲਨ ਸਾਹਿਬ ਦੇ ਨਾਲ ਵੀ ਕਰ ਸਕਦੇ ਹੋ। ਮੱਲਨ ਸਾਹਿਬ, ਸਵਾਲ ਕਾਫੀ ਗੰਭੀਰ ਹੈ। ਲੁਧਿਆਣਾ ਦੇ ਵਿੱਚ, ਸਮਰਾਲਾ ਦੇ ਵਿੱਚ ਦੋ ਥਾਵਾਂ ਦੇ ਉੱਤੇ ਛਾਪੇ ਮਾਰੇ ਗਏ ਨੇ। ਬ੍ਰੈਂਡਡ ਬੋਤਲਾਂ ਦੇਖਣ ਵਿੱਚ ਮਹਿੰਗੀਆਂ ਕਿ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਦੀ ਬੋਤਲ ਹੈਗੀ ਹੈ, ਪਰ ਉਸ ਦੇ ਵਿੱਚ ਸ਼ਰਾਬ ਜਿਹੜੀ ਹੈਗੀ ਹੈ ਉਹ ਘਟੀਆ ਪਰੋਸੀ ਜਾ ਰਹੀ ਸੀ। ਤੁਸੀਂ ਇਸ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹਦੇ ਵਿੱਚ ਸਿੱਧੀ ਸਿੱਧੀ ਗੱਲ ਹੈ, ਡਿਪਾਰਟਮੈਂਟ ਵੀ ਰਲੇ ਆ ਔਰ ਠੇਕੇਦਾਰ ਵੀ ਰਲੇ ਆ ਔਰ ਪੁਲਿਸ ਵੀ ਰਲੀ ਹੈ।
ਹੂੰ
ਮੈਂ ਸਾਫ਼ ਗੱਲ ਕਹਿਣਾ। ਦੇਖੋ, ਦੂਜੀ ਗੱਲ ਜਿਹੜੀ ਹਾਸ ਹਾਸਣਯੋਗ ਹੈ, ਸੌ ਬੋਤਲਾਂ ਲੱਭੀਆਂ। ਮੈਨੂੰ ਲੱਗਦਾ ਪੁਲਿਸ ਨੂੰ ਮਤਲਬ ਦਸ ਹਜ਼ਾਰ ਬੋਤਲ ਦੀ ਥਾਂ ਤੇ ਸੌ ਲਿਖਤੀ ਗਲਤੀ ਨਾਲ, ਉਹ ਦੋ ਜ਼ੀਰੋਆਂ ਗਲਤ ਪੈ ਗਈਆਂ ਉਹਨਾਂ ਕੋਲੋਂ।
ਹੂੰ ਇਹ ਹੈਰਾਨ ਕਰਨ ਵਾਲੀ ਹੈ।
ਜੇ ਕੋਈ ਚੋਰੀ ਕਰੇਗਾ ਸੌ ਬੋਤਲਾਂ ਦੀ ਨਹੀਂ ਕਰੇਗਾ। ਹੈਰਾਨ ਕਰਨ ਵਾਲੀ ਗੱਲ ਹੈ।
ਹੂੰ
ਸੈਟਿੰਗ ਹੋ ਗਈ ਹੋਏਗੀ, ਮੈਂ ਸ਼ਰੇਆਮ ਕਹਿੰਦਾ, ਇਹ ਮਹਿਕਮਾ ਹੀ ਇਹੋ ਜਿਹਾ ਹੈ ਕਿ ਸੈਟਿੰਗ ਕਰ ਲਈ ਹੋਏਗੀ ਵੀ ਸੌ ਬੋਤਲਾਂ ਦੀ ਪਾ ਦਿੰਦੇ, ਇਕਾਹਠ ਇੱਕ ਚੌਦਾਂ ਹੀ ਲੱਗਣੀ ਹੈ। ਔਰ ਜਦ ਕਿ ਇਹਦੇ ਚ ਐਕਟ ਬਹੁਤ ਸਾਰੇ ਲੱਗਦੇ ਨੇ,
ਹੂੰ
ਮਤਲਬ ਸ਼ਰੇਆਮ ਸੰਤਰਾ ਤੇ ਰੂੜੀ ਮਾਰਕਾ ਜਿਹੜੀਆਂ ਬੋਤਲਾਂ ਨੇ ਉਹ ਲਿਆ ਕੇ ਮਹਿੰਗੇ ਬ੍ਰਾਂਡਾਂ 'ਚ ਪੈ ਰਹੀਆਂ ਸੀ। ਦੇਖੋ, ਸ਼ਰਾਬ ਕੋਈ ਵੀ ਚੰਗੀ ਨਹੀਂ ਹੁੰਦੀ, ਚਾਹੇ ਉਹ ਮਹਿੰਗੀ ਹੋਵੇ ਚਾਹੇ ਸਸਤੀ ਹੋਵੇ।
ਹੂੰ
No doubt methane, ethane, propane, ਇਹ ਤਿੰਨ, ਇੱਕ ਜਦੋਂ ਅਸੀਂ ਸਪਿਰਿਟ ਕੱਢਦੇ ਹਾਂ ਉਹ ਤਿੰਨ ਫਾਰਮੈਟ 'ਚ ਨਿਕਲਦੀ ਹੈ।
ਜੀ।
ਔਰ ਜਿਹੜੀ ਸਾਡੀ ਐਕਸਾਈਜ਼ ਐਕਟ ਹੈ ਤੇ ਜਿਹੜੇ ਸ਼ਰਾਬ ਕੱਢਣ ਵਾਲੇ ਲੋਕ ਹੈ ਤਜਰਬੇਕਾਰ ਨੇ, ਉਹ ਜਿਹੜੀ ਪਹਿਲੇ ਤੌਰ ਦੀ ਸ਼ਰਾਬ ਹੈ ਉਹ ਨਿਰੀ ਜ਼ਹਿਰ ਹੀ ਹੁੰਦੀ ਹੈ, ਉਹ ਬੂੰਦਾਂ 'ਚ ਹੀ ਪੀਤੀ ਜਾਂਦੀ ਹੈ।
ਹੂੰ
ਫਿਰ ਦੂਸਰੀ ਜਿਹੜੀ ਪੀਣ ਵਾਲੀ ਹੁੰਦੀ ਹੈ ਤੇ ਤੀਸਰੀ ਵੀ ਵੇਸਟ ਕਰਨ ਵਾਲੀ ਹੁੰਦੀ ਹੈ। ਤਜਰਬੇਕਾਰ ਲੋਕ ਹੀ ਕੱਢ ਸਕਦੇ ਨੇ, ਇਹਦਾ ਪ੍ਰੋਪਰ ਟ੍ਰੇਨਿੰਗ ਹੈ, ਸਭ ਕੁਝ ਹੈ। ਤੇ ਇਹਨੂੰ ਐਕਸਾਈਜ਼ ਐਂਡ ਟੈਕਸੇਸ਼ਨ ਐਕਟ ਦੇ ਅੰਡਰ ਰੱਖਿਆ ਗਿਆ ਇੰਡੀਆ 'ਚ, ਜਦਕਿ ਫੋਰਨ 'ਚ ਸਬਜ਼ੀ ਦੀਆਂ ਦੁਕਾਨਾਂ ਤੇ ਵੀ ਮਿਲਦੀ ਹੈ
ਜੀ ਹੂੰ ਜੀ
ਔਰ ਨਾਰਮਲ ਰੇਟ ਹੈ, ਹਰ ਜਗ੍ਹਾ ਤੇ ਆਰਾਮ ਨਾਲ ਮਿਲਦੀ ਹੈ। ਸੋ ਪਹਿਲੀ ਪਹਿਲਾ ਸ਼ੱਕ ਤੇ ਮੈਨੂੰ ਇਹ ਹੈ ਕਿ ਸੌ ਬੋਤਲਾਂ ਜਾਂ ਸੱਠ ਬੋਤਲਾਂ ਨਹੀਂ ਹੋਣਗੀਆਂ, ਕੁਆਂਟੀਟੀ ਜ਼ਿਆਦਾ ਹੋਏਗੀ ਜਿਹਦੀ ਕੁਆਂਟੀਟੀ ਘੱਟ ਦਰਸਾਈ ਗਈ ਹੈ।
ਹੂੰ
ਜਿਹੜਾ ਆਦਮੀ ਭਾਜੀ ਇਹੋ ਜਿਹਾ ਦੋ ਨੰਬਰ ਦਾ ਕੰਮ ਕਰੇਗਾ, ਦੋ ਹਜ਼ਾਰ ਦੀ ਬੋਤਲ ਜਿਹਨੂੰ ਸੱਤਰਾਂ ਰੁਪਏ 'ਚ ਪੈਣੀ ਹੈ, ਉਹ ਤੇ ਹਜ਼ਾਰਾਂ 'ਚ ਕੰਮ ਕਰੇਗਾ ਨਾ, ਸੌ ਬੋਤਲਾਂ 'ਚ ਕਮਾ ਕੇ ਲਏਗਾ ਉਹ।
ਜੀ ਜੀ।
ਸੋ ਕਿਤੇ ਨਾ ਕਿਤੇ ਕੁਝ ਘਪਲਾ ਹੈਗਾ। ਔਰ ਜਿਵੇਂ ਸਮੈਕ 'ਚ ਸਮੈਕ ਦੇ ਕੇਸਾਂ 'ਚ ਆਇਆ ਸੀ ਕਿ ਸੌ ਕਿਲੋ ਫੜੀ ਤੇ ਦਸ ਕਿਲੋ ਸ਼ੋਅ ਕੀਤੀ, ਨੱਬੇ ਕਿਲੋ ਗਾਇਬ ਕਰ ਲਈ। ਉਹ ਇਸ ਤਰ੍ਹਾਂ ਹੋ ਸਕਦਾ ਇਹਦੇ ਵਿੱਚ ਵੀ ਇਸ ਤਰ੍ਹਾਂ ਹੋਵੇ।
ਹੂੰ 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 ਜੀ ਜੀ।
ਦਰਸ਼ਕ ਸਿਆਣੇ ਨੇ, ਆਪਾਂ ਕੋਈ ਉਹੋ ਜਿਹੀ ਗੱਲ ਤੇ ਹੈ ਨਹੀਂ।
ਜੀ ਜੀ ਆ ਮੱਲਨ ਸਾਹਿਬ, ਜਿਸ ਹਿਸਾਬ ਦੇ ਨਾਲ ਤੁਸੀਂ ਦੱਸਿਆ ਕਿ ਇਸ ਦੇ ਵਿੱਚ ਪੁਲਿਸ ਵਾਲੇ ਵੀ ਤੇ ਹੋਰ ਲੋਕ ਵੀ ਜਿਹੜੇ ਨੇ ਮਿਲੀ ਭੁਗਤ ਤੋਂ ਬਿਨਾਂ ਇਹ ਕੰਮ ਜਿਹੜਾ ਉਹ ਨਹੀਂ ਹੋ ਸਕਦਾ, ਪਰ ਕਿਵੇਂ ਦੇਖਿਆ ਜਾਵੇ ਕਿ ਜਿਹੜੀ ਬ੍ਰਾਂਡਡ ਬੋਤਲਾਂ, ਪਹਿਲਾਂ ਤਾਂ ਆਪਾਂ ਦੇਖਦੇ ਸੀ ਕਿ ਉਹ ਦੇਸੀ ਬੋਤਲ ਹੁੰਦੀ ਹੈ, ਉਹਦਾ I think ਇੱਕ ਜਾਂ ਦੋ ਰੁਪਏ ਦੀ ਬੋਤਲ ਹੋਣੀ ਹੈ ਜਿਸ ਦੇ ਵਿੱਚ ਜ਼ਹਿਰੀਲੀ ਸ਼ਰਾਬ ਜਿਹੜੀ ਹੈ ਉਹ ਪਰੋਸੀ ਜਾਂਦੀ ਸੀਗੀ।
ਜੀ
ਉਸ ਤੋਂ ਬਾਅਦ ਪੰਜਾਬ ਦੇ ਵਿੱਚ ਮੌਤਾਂ ਵੀ ਪਹਿਲਾਂ ਹੋਈਆਂ ਨੇ। ਅੱਜ ਜਦੋਂ ਘਟਨਾ ਵਾਪਰ ਜਾਂਦੀ ਹੈ ਪੰਜਾਬ ਵਿੱਚ ਹਾਹਾਕਾਰ ਮਚ ਜਾਂਦੀ ਹੈ, ਪਰ ਇਹ ਬ੍ਰਾਂਡਡ ਬੋਤਲਾਂ ਦੇ ਵਿੱਚ ਦੇਸੀ ਸ਼ਰਾਬ, ਘਟੀਆ ਸ਼ਰਾਬ ਜਿਹੜੀ ਵੇਚੀ ਜਾ ਰਹੀ ਹੈ, ਇਸ ਨੂੰ ਕਿਵੇਂ ਦੇਖਿਆ ਜਾ ਸਕਦਾ ਹੈ?
ਜੀ
ਕਿਉਂਕਿ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਵੀ ਤਾਂ ਪਤਾ ਸਾਡਾ ਬ੍ਰਾਂਡ ਜਿਹੜਾ ਉਹ ਬਦਨਾਮ ਹੋ ਰਿਹਾ। ਇਸ ਮਾਮਲੇ 'ਚ ਕੀ ਕੁਝ ਕਾਰਵਾਈ ਇਹਨਾਂ ਲੋਕਾਂ ਦੇ ਉੱਤੇ ਹੋ ਸਕਦੀ ਹੈ ਕਿ ਜਿਹੜੀਆਂ ਕੰਪਨੀਆਂ ਨੇ ਉਹ ਵੀ ਮੁਕੱਦਮਾ ਠੋਕ ਸਕਦੀਆਂ ਨੇ?
ਦੇਖੋ ਭਾਜੀ, ਬੜੀ ਸਿੰਪਲ ਜਿਹੀ ਗੱਲ ਹੈ, ਇੱਕ ਲੌਜੀਕ ਸੋਚੀਏ। ਹੁਣ ਮੈਂ ਦੋ ਨੰਬਰ ਦੀ ਸ਼ਰਾਬ ਦਾ ਕੰਮ ਕਰਨ ਵਾਲਾ ਇਨਸਾਨ ਹਾਂ।
ਜੀ।
ਮੈਂ ਬਾਜ਼ਾਰੋਂ ਸੱਤਰਾਂ ਰੁਪਏ ਦਾ ਸੰਤਰਾ ਮਾਰਕਾ ਲਈ, ਉਹਦੇ 'ਚ ਜਿਹੜਾ ਰੰਗ ਪਾਣਾ ਸੀ ਪਾਇਆ। Let me assume ਕਿ ਇੱਕ ਬੋਤਲ ਮੈਨੂੰ ਦੋ ਸੌ ਰੁਪਏ 'ਚ ਕਾਸਟ ਕੀਤੀ ਤੇ ਪਚਾਈ, ਮਤਲਬ ਲੁਧਿਆਣੇ ਤੋਂ ਚੰਡੀਗੜ੍ਹ ਪਹੁੰਚਾਉਣ 'ਚ ਵੀ ਮੈਨੂੰ ਮੰਨ ਲਓ ਦੋ ਸੌ ਰੁਪਏ 'ਚ ਜਾਂ ਲੁਧਿਆਣੇ ਲੋਕਲ ਠੇਕਿਆਂ ਦੇ ਭੇਜਣ 'ਚ ਸੌ ਰੁਪਏ ਕਾਸਟ ਕੀਤੀ।
ਜੀ ਜੀ।
ਤਿੰਨ ਸੌ ਰੁਪਏ ਦੀ ਬੋਤਲ ਮੇਰੀ ਪੱਚੀ ਸੌ 'ਚ ਵਿਕ ਰਹੀ ਹੈ।
ਹੂੰ ਹੂੰ
ਮੇਰਾ ਤੇ ਪ੍ਰੋਫਿਟ ਵਾਲਾ ਧੰਦਾ ਨਾ ਜੀ।
ਜੀ ਜੀ ਜੀ।
ਮੈਂ ਕਹਿੰਦਾ ਚਲੋ ਪੱਚੀ ਸੌ ਨਹੀਂ, ਦੋ ਹਜ਼ਾਰ ਦੀ ਵਿਕ ਰਹੀ ਹੈ, ਕਿਉਂਕਿ ਜਿਹੜੀ ਦੁਕਾਨ ਵੇਚ ਰਹੀ ਹੈ ਉਹ ਵੀ ਤੇ ਪੱਕੀ ਹੈ।
ਹੂੰ ਹੂੰ
ਇਹ ਕਿਹੜਾ ਮਤਲਬ ਸੜਕ ਤੇ ਖਲੋ ਕੇ ਵਿਕ ਰਹੀ ਹੈ, ਔਰ ਕਿਸੇ ਨਾ ਕਿਸੇ ਸੜਕ ਤੋਂ ਹੀ ਜਾ ਰਹੀ ਹੈ ਪੇਟੀ। ਤੇ ਪੁਲਿਸ ਕੀ ਕਰ ਰਹੀ ਹੈ ਉਹਨਾਂ ਸੜਕਾਂ ਤੇ?
ਬਿਲਕੁਲ ਬਿਲਕੁਲ ਜੀ। ਹੂੰ
ਇਕਾਹਠ ਇੱਕ ਚੌਦਾਂ ਬੇਸਿਕ ਐਕਸਾਈਜ਼ ਐਕਟ ਲੱਗਦਾ ਜਦੋਂ ਇੱਕ ਤੋਂ ਵੱਧ ਸ਼ਰਾਬ ਲੱਭ ਜਾਵੇ।
ਅੱਛਾ ਜੀ।
ਇਹ ਤੇ ਇਹ ਤੇ ਪ੍ਰੋਫਿਟੇਬਲ ਧੰਦਾ ਹੋ ਗਿਆ
ਜੀ।
ਦੇਖੋ, ਇਹਦੇ ਵਿੱਚ ਮੈਂ ਤੁਹਾਨੂੰ ਲਾਅ ਸਮਝਾਉਣਾ ਲਾਅ ਸਮਝਾਉਣਾ। ਸਭ ਤੋਂ ਪਹਿਲਾਂ ਸੈਕਸ਼ਨ ਇਕਾਹਠ ਹੈ ਪੰਜਾਬ ਐਕਸਾਈਜ਼ ਐਕਟ ਦਾ, ਜਿਹੜਾ ਕਹਿੰਦਾ possession, sale or manufacturing of liquor in contravention to the act.
ਜੀ।
We act ਦੇ ਉਲਟ ਤੁਸੀਂ ਜੇ ਕੋਈ ਸ਼ਰਾਬ ਬਣਾਉਂਦੇ ਹੋ, ਠੀਕ ਹੈ ਜੀ, ਇਹਦੇ ਵਿੱਚ illegal storage, transportation, sale of liquor, ਤਿੰਨੋਂ ਚੀਜ਼ਾਂ ਕਵਰ ਹੈ।
ਜੀ।
ਫਿਰ ਆ ਗਿਆ ਸੈਕਸ਼ਨ ਤਰੇਹਠ, unlawful possession of liquor in excess of the prescribed limit, ਕਿ ਲਿਮਿਟ ਤੋਂ ਜ਼ਿਆਦਾ ਸ਼ਰਾਬ ਰੱਖਣੀ।
ਹੂੰ ਜੀ।
ਫਿਰ ਸੈਕਸ਼ਨ ਅਠਾਹਠ ਆ ਗਿਆ, punishment of adulteration of liquor, ਜੇ ਤੁਸੀਂ ਲੀਕਰ ਦੀ ਅਡਲਟਰੇਸ਼ਨ ਕਰਦੇ ਹੋ ਉਹਦਾ ਪਨਿਸ਼ਮੈਂਟ ਆ ਗਈ।
ਹੂੰ
ਫਿਰ ਸੈਕਸ਼ਨ ਉਣਸਠ ਆ ਗਿਆ, punishment for possession of material of or apparatus used for manufacturing, refilling of illicit liquor, ਜੇ ਤੁਸੀਂ ਜਾਲੀ ਸ਼ਰਾਬ ਬਣਾਉਂਦੇ ਹੋ, ਜ਼ਹਿਰੀਲੀ ਸ਼ਰਾਬ ਬਣਾਉਂਦੇ ਹੋ, ਉਹਦਾ ਆ ਗਿਆ।
ਹੂੰ ਹੂੰ
ਇਹਦੇ ਵਿੱਚ ਤਿੰਨ ਸਾਲ ਦੀ ਕੈਦ ਜਾਂ ਪੰਜ ਸਾਲ ਦੀ ਕੈਦ, ਪੰਜਾਹ ਹਜ਼ਾਰ ਰੁਪਏ ਤੋਂ ਇੱਕ ਲੱਖ ਰੁਪਏ ਜੁਰਮਾਨਾ, ਡਿਪੈਂਡਿੰਗ ਅਪਨ ਕੁਆਂਟੀਟੀ ਤੇ ਗ੍ਰੈਵਿਟੀ। ਹੁਣ ਆ ਜੀ ਆਈਪੀਸੀ ਦੀਆਂ ਧਾਰਾ ਚਾਰ ਸੌ ਵੀਹ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, Public Health and Safety Act ਆ ਜੀ ਦੋ ਸੌ ਬਹੱਤਰ, ਛੇ ਮਹੀਨੇ ਸਜ਼ਾ ਤੇ ਇੱਕ ਹਜ਼ਾਰ ਰੁਪਏ ਜੁਰਮਾਨਾ। ਫਿਰ ਸੈਕਸ਼ਨ ਦੋ ਸੌ ਤਿਹੱਤਰ I P C, sale of noxious and adulterated liquid liquor.
ਜੀ।
ਫਿਰ ਕਨਸਪੀਰੇਸੀ ਆ ਗਈ ਇੱਕ ਸੌ ਵੀਹ ਬੀ। ਇਹਨੂੰ ਜੇ ਮੈਂ ਬੀਐਨਐਸ ਚ ਕਨਵਰਟ ਕਰਦੇ ਆ ਤੇ ਮੋਟੀ ਮੋਟੀ ਜੇ ਗੱਲ ਕਰਾਂ ਤੇ ਸੈਕਸ਼ਨ ਤਿੰਨ ਸੌ ਅਠਾਰਾਂ ਆ ਜਾਏਗਾ, ਤਿੰਨ ਆ ਜਾਏਗਾ, ਤਿੰਨ ਸੌ ਅਠੱਤੀ ਆ ਜਾਏਗਾ ਔਰ ਅਡਲਟਰੇਸ਼ਨ ਐਂਡ ਦੋ ਸੌ ਤਿਹੱਤਰ ਬੀਐਨਐਸ ਆ ਜਾਏਗਾ, ਜਿਹਦੇ ਵਿੱਚ ਸੱਤ ਤੋਂ ਦਸ ਸਾਲ ਦੀ ਸਜ਼ਾ ਤੱਕ ਪਹੁੰਚਣ ਦੇ ਪ੍ਰੋਵੀਜ਼ਨ ਨੇ।
ਹੂੰ
ਸੈਕਸ਼ਨ ਇਕਾਹਠ ਤੇ ਸੈਕਸ਼ਨ ਇਕਾਹਠ ਇੱਕ ਤੇ ਇਕਾਹਠ ਦੋ, ਕ੍ਰਿਮੀਨਲ ਕਨਸਪੀਰੇਸੀ ਦਾ ਆ ਜਾਏਗਾ ਜੀ।
ਜੀ ਜੀ।
ਸੋ ਬੀਐਨਐਸ ਦੀਆਂ ਧਾਰਾ ਤੇ ਐਕਸਾਈਜ਼ ਐਕਟ ਦੀ ਧਾਰਾ ਮੁਤਾਬਕ ਪਨਿਸ਼ਮੈਂਟ ਜਿਹੜੀ ਹੈ ਉਹ ਤੁਹਾਨੂੰ ਦੱਸ ਹੀ ਦਿੱਤਾ ਕਿ ਦਸ ਸਾਲ ਤੱਕ ਜਾ ਸਕਦੀ ਹੈ, ਬਟ ਇਹ ਦਸ ਸਾਲ ਤੱਕ ਕਿਸੇ ਨੂੰ ਨਹੀਂ ਬੰਨਿਆ ਜਾਏਗਾ ਵੀ ਤੁਹਾਨੂੰ ਦੱਸ ਦਿਆਂ।
ਹੂੰ ਹੂੰ ਬਿਲਕੁਲ। ਮੱਲਨ ਸਾਹਿਬ, ਇਸ ਵਿਚਾਲੇ ਇਹ ਵੀ ਆ, ਮੱਲਨ ਸਾਹਿਬ, ਇਸ ਦੇ ਵਿੱਚ ਜਿਹੜੀ ਪਿੱਛੇ ਵੱਡੀ ਸਾਜ਼ਿਸ਼ ਨਜ਼ਰ ਆਉਂਦੀ ਹੈ ਉਹ ਇਹ ਵੀ ਆਉਂਦੀ ਹੈ ਕਿ ਜਿਹੜੀ ਬ੍ਰਾਂਡਡ ਸ਼ਰਾਬ ਹੈਗੀ ਹੈ, ਹੁਣ ਜੇ ਕਿਸੇ ਬੰਦੇ ਨੇ ਸ਼ਰਾਬ ਪੀ ਲਈ, ਉਹ ਉਹਦੀ ਰੱਬ ਨਾ ਕਰੇ ਚਲੋ ਉਹਦੀ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਉਹਦਾ ਪਰਿਵਾਰ ਹੈਗਾ ਉਹ ਤਾਂ ਬ੍ਰਾਂਡਡ ਕੰਪਨੀ ਦੇ ਉੱਤੇ ਮੁਕੱਦਮਾ ਕਰੇਗਾ ਨਾ, ਉਹ ਕਹੇਗਾ ਅਸੀਂ ਤਾਂ ਤੁਹਾਡੀ ਸ਼ਰਾਬ ਪੀਤੀ ਸੀ, ਲਿਆਓ ਭਾਈ ਮੁਆਵਜ਼ਾ।
ਕੱਚਾ ਜਿਹਾ ਕੇਸ ਬਣਾਇਆ ਜਾਏਗਾ।
ਹੁਣ ਬ੍ਰਾਂਡਡ ਕੰਪਨੀ ਨੂੰ ਪਤਾ ਹੈ ਕਿ ਜੇ ਅਸੀਂ ਪੱਲਾ ਛੁਡਾਉਣਾ ਹੈ ਤਾਂ ਸਾਨੂੰ ਮੁਆਵਜ਼ਾ ਇਸ ਦਾ ਦੇਣਾ ਪਏਗਾ। ਤਾਂ ਇਹਦੇ ਵਿੱਚ ਤਾਂ ਬ੍ਰਾਂਡਡ ਕੰਪਨੀਆਂ ਦੇ ਵਿਰੁੱਧ ਵੱਡੀ ਸਾਜ਼ਿਸ਼ ਜਿਹੜੀ ਹੈ ਉਹ ਵੀ ਬੇਨਕਾਬ ਜਿਹੜੀ ਹੈ ਉਹ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਮੁਕੱਦਮਾ ਬ੍ਰਾਂਡਡ ਕੰਪਨੀਆਂ ਉੱਤੇ ਹੁੰਦਾ ਹੈ। ਅਜਿਹੇ ਕੇਸਾਂ ਦੇ ਵਿੱਚ ਕੀ ਕੁਝ ਹੁੰਦਾ ਹੈ ਜਦੋਂ ਬ੍ਰਾਂਡਡ ਬੋਤਲ ਦੇ ਵਿੱਚ ਘਟੀਆ ਸ਼ਰਾਬ ਪਰੋਸ ਦਿੱਤੀ ਜਾਂਦੀ ਹੈ, ਫਿਰ ਉਹ ਫੈਸਲਾ ਕਿਵੇਂ ਜਾ ਕੇ ਹੁੰਦਾ ਕਿ ਕੌਣ ਤੈਅ ਕਰਦਾ ਕਿ ਹਾਂ ਇਹ ਜਿਹੜੀ ਸ਼ਰਾਬ ਹੈਗੀ ਹੈ ਕਿਸੇ ਨੇ ਪਰੋਸੀ ਹੋਈ ਹੈ, ਇਹਦੇ ਵਿੱਚ ਘਟੀਆ, ਇਹ ਤਾਂ ਕੰਪਨੀ ਦੀ ਹੈ ਹੀ ਨਹੀਂ ਸ਼ਰਾਬ, ਉਹ ਮਾਪਦੰਡ ਕੀ ਕੁਝ ਨੇ?
ਜੇ ਮੈਂ ਬ੍ਰਾਂਡਡ ਕੰਪਨੀ ਦਾ ਵਕੀਲ ਹਾਂ ਨਾ ਭਾਜੀ, ਮੈਂ ਪ੍ਰੂਵ ਕਰ ਦਾਂਗਾ ਕਿ ਇਹ ਬੋਤਲ ਸਾਡੀ ਹੋਈ ਨਹੀਂ।
ਜੀ ਜੀ। ਹੂੰ
ਕਾਰਨ ਇੱਥੇ ਮੈਨੂੰ ਕੰਮ ਆਏਗੀ ਠੇਕੇਦਾਰਾਂ ਦੀ ਬਦਮਾਸ਼ੀ। ਜਿਹੜੇ ਠੇਕੇ ਤੋਂ ਅਸੀਂ ਸ਼ਰਾਬ ਖਰੀਦੀ ਉਹ ਕਦੀ ਬਿੱਲ ਨਹੀਂ ਦਿੰਦਾ, ਤੁਸੀਂ ਬਿੱਲ ਦਿੰਦੇ ਹੋ ਤੇ ਤੁਹਾਡੇ ਨਾਲ ਲੜਦਾ ਹੈ।
ਜੀ
ਲੋਕਲ ਐਕਸਾਈਜ਼ ਡਿਪਾਰਟਮੈਂਟ ਉਹਨਾਂ ਨਾਲ ਰਲਿਆ। ਮੈਂ ਤੁਹਾਨੂੰ ਆਪਣੀ ਇੱਕ ਐਗਜ਼ਾਮਪਲ ਦੇਣਾ, ਮੈਂ ਦੋ ਬੀਅਰ ਦੀਆਂ ਬੋਤਲਾਂ ਖਰੀਦੀਆਂ ਪੰਤਾਲੀ ਸੈਕਟਰ ਚੋਂ। ਮੇਰੇ ਕੋਲ ਉਹਨੇ ਚਾਰਜ ਵੱਧ ਕੀਤਾ, ਮੈਂ ਕਿਹਾ ਬਿੱਲ ਦੇ ਦੇ, ਉਹਨੇ ਬਿੱਲ ਨਹੀਂ ਦਿੱਤਾ। ਮੈਂ ਮੌਕੇ ਤੇ ਸੌ ਨੰਬਰ ਕਾਲ ਕਰਕੇ ਪੁਲਿਸ ਸੱਦ ਲਈ, ਡੀਡੀਆਰ ਕਟਾਤੀ।
ਹੂੰ ਹੂੰ
ਹੁਣ ਡੀਡੀਆਰ ਵਾਲੀ ਪੁਲਿਸ ਵੀ ਉਹਦਾ ਸਾਥੀ ਹੈ।
ਹੂੰ
ਅਲਟੀਮੇਟਲੀ ਐਕਸਾਈਜ਼ ਟੈਕਸ ਤੋਂ ਕੇਸ ਚਲਾ ਗਿਆ। ਉਹਨਾਂ ਨੇ ਮੈਨੂੰ ਪਰੇਸ਼ਾਨ ਕਰਨ ਲਈ ਮੈਨੂੰ ਸੱਦਣਾ ਸ਼ੁਰੂ ਕਰਤਾ ਮਹਿਕਮੇ 'ਚ
ਅੱਛਾ ਜੀ।
ਔਰ ਠੇਕੇਦਾਰਾਂ ਦੇ ਸਾਹਮਣੇ ਬਿਠਾਉਣਾ ਸ਼ੁਰੂ ਕਰਤਾ। ਠੇਕੇਦਾਰਾਂ ਨੇ ਆਪਣੇ ਲੈਵਲ ਤੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਕੁੱਤੀ ਚੋਰ ਸਾਰੇ ਰਲੇ ਨੇ, ਕੀ ਕਰੋਗੇ ਸਰ?
ਹੂੰ ਹੂੰ ਫਿਰ ਇਸ ਮਸਲੇ ਦਾ ਹੱਲ ਕੀ ਨਿਕਲਿਆ ਹਾਲ ਤੱਕ?
ਤੁਸੀਂ ਕਿਸੇ ਠੇਕੇ ਤੋਂ ਬਿੱਲ ਲੈ ਕੇ ਦਿਖਾ ਦਿਓ।
ਨਹੀਂ।
ਹੱਲ ਕੋਈ ਨਹੀਂ ਨਿਕਲਿਆ ਭਾਜੀ। ਗੁੰਡਾਗਰਦੀ ਦਾ ਗੁੰਡਾਗਰਦੀ ਦਾ ਸਾਹਮਣਾ ਕਰੋ, ਕਿਉਂਕਿ ਮਹਿਕਮੇ ਨਾਲ ਰਲੇ ਨੇ। ਮੈਂ ਸ਼ਰੇਆਮ ਕਹਿੰਦਾ ਪਿਆ, ਨੈਸ਼ਨਲ ਇੰਟਰਨੈਸ਼ਨਲ ਚੈਨਲ ਹੈ ਤੁਹਾਡਾ, ਮਹਿਕਮੇ ਨਾਲ ਰਲੇ ਨੇ।
ਹੂੰ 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 ਹੂੰ
ਤੁਸੀਂ ਡਿਮਾਂਡ ਵੀ ਕਰਦੇ ਹੋ ਬਿੱਲ ਦੀ, ਬਿੱਲ ਨਹੀਂ ਦਿੰਦੇ।
ਹੂੰ ਬਿੱਲ ਨਹੀਂ ਦਿੰਦੇ।
ਤੁਹਾਡੇ ਕੋਲ ਓਵਰਚਾਰਜ ਕੀਤਾ ਜਾਂਦਾ ਹਰ ਬੋਤਲ ਤੇ, ਨਹੀਂ ਦਿੰਦੇ। ਤੁਸੀਂ ਮੰਗ ਕੇ ਵੇਖ ਲਿਓ, ਆਪਾਂ ਦੋਵੇਂ ਭਰਾ ਚੱਲਾਂਗੇ ਕਿਸੇ ਦਿਨ, ਸਟ੍ਰਿੰਗ ਕਰਦੇ ਆ।
ਹੂੰ ਹੂੰ
ਔਰ ਬਿੱਲ ਜੋ ਰਿਜ਼ਰਵ ਪ੍ਰਾਈਸ ਹੈ ਉਸ ਤੋਂ ਵੱਧ
ਪਰ ਅੱਜ ਕੱਲ ਤਾਂ ਕਈ ਥਾਵਾਂ ਦੇ ਉੱਤੇ ਆਨਲਾਈਨ ਪੇਮੈਂਟ ਹੁੰਦੀ ਹੈ, ਜਿਹੜੀ ਆਨਲਾਈਨ ਪੇਮੈਂਟ ਹੁੰਦੀ ਹੈ ਕੀ ਉਹ ਆਧਾਰ ਹੁੰਦਾ ਹੈ ਬਿੱਲ ਦਾ?
ਕੱਟ ਕੱਟ। ਆਨਲਾਈਨ ਪੇਮੈਂਟ ਕੀ ਸਾਬਤ ਕਰੋਗੇ ਤੁਸੀਂ ਕੀ ਖਰੀਦਿਆ ਉਹਦੇ ਕੋਲੋਂ? ਹਵਾ ਲਈ, ਪਾਣੀ ਲਿਆ, ਦਾਰੂ ਲਈ, ਕੁਝ ਹੋਰ ਲਿਆ?
ਹੂੰ ਹੂੰ
ਉਹ ਕਹਿੰਦੇ ਇਹ ਪਾਣੀ ਦੀਆਂ ਬੋਤਲਾਂ ਲੈ ਕੇ ਗਿਆ ਸੀ ਮੇਰੇ ਕੋਲ ਦੋ ਹਜ਼ਾਰ ਰੁਪਏ ਦੀਆਂ ਸਰ।
ਹੂੰ ਤੇ ਮੱਲਨ ਮੱਲਨ ਸਾਹਿਬ, ਤੁਸੀਂ ਫਿਰ ਅਰਜ਼ੀ ਕਿਉਂ ਨਹੀਂ ਦਾਖਲ ਕਰਦੇ ਅਦਾਲਤ ਦੇ ਵਿੱਚ ਇਸ ਸੰਬੰਧੀ ਕਿ ਭਾਈ ਇਹ ਵੱਡੇ ਪੱਧਰ ਉੱਤੇ ਘਪਲਾ ਹੋ ਰਿਹਾ ਹੈ?
ਜਦ ਕਿ ਐਕਸਾਈਜ਼ ਐਕਟ ਮੁਤਾਬਕ, ਇੱਕ ਮਿੰਟ ਭਾਜੀ, ਸੁਨੀਲ ਮੱਲਨ ਹਲੇ ਉਸ ਉਸ ਮੁਕਾਮ 'ਚ ਉਹਦਾ ਕੱਦ ਬੜਾ ਛੋਟਾ ਹੈ।
ਹੂੰ
ਆ ਜਾਣ ਵੱਡੀਆਂ ਜਥੇਬੰਦੀਆਂ ਮੇਰੇ ਨਾਲ, ਮੈਂ ਉਹਨਾਂ ਨਾਲ ਖੜਨ ਨੂੰ ਤਿਆਰ ਹਾਂ।
ਮੱਲਨ ਸਾਹਿਬ, ਪਹਿਲਾਂ ਤੁਸੀਂ ਕਈ ਮਾਮਲੇ ਇਕੱਲੇ ਚੱਲੇ ਹੋ ਤੇ ਉਸ ਤੋਂ ਬਾਅਦ ਪਿੱਛੇ ਤੁਹਾਡੇ ਲੋਕ ਆਪਣੇ ਆਪ ਹੀ ਲੱਗ ਗਏ ਨੇ, ਤੇ ਇਸ ਮਾਮਲੇ 'ਚ ਮੈਨੂੰ ਲੱਗਦਾ ਕਿ ਤੁਹਾਨੂੰ ਕਦਮ ਪੁੱਟਣਾ ਚਾਹੀਦਾ।
ਮੇਰੇ ਇਕੱਲੇ ਨੂੰ ਤੇ ਨੱਪ ਲੈਣਗੇ।
ਭਾਜੀ, ਲੋਕਾਂ ਨੇ ਕਹਿਣਾ ਸ਼ਰਾਬੀਆਂ ਦਾ ਫਾਇਦਾ ਕਰਨ ਲੱਗ ਪਿਆ, ਦੂਜੇ ਪਾਸੇ ਵੀ ਤੁਰ ਪੈਂਦੇ ਨੇ ਦੁਨੀਆ, ਮੈਂ ਕੀ ਕਰਾਂ?
ਨਹੀਂ ਨਹੀਂ ਮੱਲਨ ਸਾਹਿਬ, ਅਗਰ ਘਟੀਆ ਸ਼ਰਾਬ ਪੀ ਕੇ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਵੀ ਤਾਂ ਸਭ ਤੋਂ ਵੱਡਾ ਨੁਕਸਾਨ ਹੋਏਗਾ ਨਾ ਫਿਰ।
ਹੈ ਤੇ ਗੈਰ ਕਾਨੂੰਨੀ ਕੰਮ। ਦੇਖੋ, ਆਰ ਜੇ ਵਨ ਰਜਿਸਟਰ ਬਣਾਉਣਾ ਪੈਂਦਾ ਹੈ ਹਰ ਸ਼ਰਾਬ ਦੇ ਠੇਕੇਦਾਰ ਨੂੰ, ਆਰ ਜੇ ਵਨ 'ਚ ਸਟਾਕ ਦਿਖਾਉਣਾ ਪੈਂਦਾ ਹੈ।
ਹੂੰ ਹੂੰ
ਮੈਂ ਕਹਿੰਦਾ ਐਕਸਾਈਜ਼ ਐਕਸਟਰਾ ਮੈਨੂੰ ਕੰਸਲਟੈਂਟ ਅਪਾਇੰਟ ਕਰਾ ਦਿਓ ਤੁਸੀਂ, ਮੈਨੂੰ ਚੌਵੀ ਆਵਰ ਵਾਲਾ ਸੀਐਮ ਵਾਲਾ ਫਾਰਮੂਲਾ ਕਰੋ, ਅੱਧੇ ਠੇਕੇ ਬੰਦ ਹੋ ਜਾਣਗੇ, ਮੈਂ ਗਰੰਟੀ ਲੈਣਾ। ਭਾਜੀ, ਇੱਕ ਗੱਲ ਦੱਸੋ, ਇੱਕ ਧਿਆਨ ਨਾਲ ਸੋਚੋ, ਸਾਰੀ ਜਨਤਾ ਬਹੁਤ ਸਮਝਦਾਰ ਹੈ।
ਜੀ ਜੀ
ਜਦੋਂ ਜਦੋਂ ਆਪਣਾ ਲੋਕਡਾਊਨ ਆਇਆ,
ਹਾਂਜੀ।
ਠੇਕਿਆਂ 'ਚ ਸ਼ਰਾਬ ਮੁੱਕ ਗਈ ਸੀ ਲੋਕਡਾਊਨ ਦੇ ਦੌਰਾਨ ਹੀ।
ਹੂੰ ਮੱਲਨ ਸਾਹਿਬ, ਥੋੜਾ ਕੈਮਰਾ ਸੈੱਟ ਕਰ ਲਿਓ।
ਉਹ
ਜੀ ਜੀ
ਮੈਂ ਮੈਂ ਕਰ ਲਿਆ, ਕੁਝ ਪ੍ਰੋਬਲਮ ਆਈ ਸੀ
ਆ ਮੱਲਨ ਸਾਹਿਬ, ਤੁਸੀਂ ਕੈਮਰਾ ਸੈੱਟ ਕਰੋ। ਇੱਕ ਸਾਡੇ ਨਾਲ ਫੋਨ ਕਾਲਰ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸ ਦਿਓ ਤੇ ਇਹ ਵੀ ਦੱਸ ਦਿਓ ਕਿੱਥੋਂ ਗੱਲ ਕਰ ਰਹੇ ਹੋ।
ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਵੀਰ ਸਿੰਘ ਹੈ ਤੇ ਮੈਂ ਫਿਰੋਜ਼ਪੁਰ ਤੋਂ ਗੱਲ ਕਰ ਰਿਹਾ। ਔਰ ਜਿੱਦਾਂ ਆਪਾਂ ਨੇ ਬਹੁਤ ਵਧੀਆ ਤੁਹਾਡਾ ਜਿਹੜਾ ਅੱਜ ਮੁੱਦਾ ਚੱਲ ਰਿਹਾ ਹੈਗਾ ਕਿ ਬ੍ਰਾਂਡਡ ਬੋਤਲਾਂ 'ਚ ਜਿਹੜੀ ਸ਼ਰਾਬ ਜਿਹੜੀ ਆ ਉਹ
ਨਕਲੀ ਸ਼ਰਾਬ ਪਰੋਸੀ ਜਾ ਰਹੀ ਹੈ ਜੀ।
ਨਕਲੀ, ਹਾਂ ਨਕਲੀ ਸ਼ਰਾਬ, ਬ੍ਰਾਂਡ ਬੋਤਲਾਂ 'ਚ ਜਿਹੜੀ ਨਕਲੀ ਸ਼ਰਾਬ ਆ।
ਹੂੰ
ਤਾਂ ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਪੰਜਾਬ ਦੀ ਆਪਾਂ ਜੇਕਰ ਗੱਲ ਕਰਦੇ ਹਾਂ ਤਾਂ ਮੇਰੇ ਖਿਆਲ 'ਚ ਅੱਗੇ ਕੀ ਹੁੰਦਾ ਸੀ, ਮੈਂ ਤੋਂ ਤਿੰਨ ਕੁ ਸਾਲ ਪਿੱਛੇ ਦੀ ਗੱਲ ਗੱਲ ਚੱਲਦਾ, ਅੱਗੇ ਕੀ ਹੁੰਦਾ ਸੀ ਕਿ ਹਰਿਆਣੇ 'ਚ ਸ਼ਰਾਬ ਸਸਤੀ ਹੁੰਦੀ ਸੀ ਔਰ ਹਰਿਆਣੇ ਤੋਂ ਜਿਹੜੇ ਟਰੱਕਾਂ ਦੇ ਟਰੱਕ ਭਰ ਕੇ ਜਿਹੜੇ ਉਹ ਪੰਜਾਬ 'ਚ ਆਉਂਦੇ ਹੁੰਦੇ ਸੀਗੇ, ਤਾਂ ਇਲੀਗਲ ਸ਼ਰਾਬ ਵਿਕਦੀ ਹੁੰਦੀ ਸੀ।
ਜੀ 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 ਹੂੰ ਹੂੰ ਹੂੰ
ਔਰ ਉਸ ਤੋਂ ਬਾਅਦ ਕੀ ਹੋ ਗਿਆ ਕਿ ਹੁਣ ਜਿਸ ਤਰ੍ਹਾਂ ਪਹਿਲਾਂ ਵੀ ਕਈ ਵਾਰੀ ਫੜੀਆਂ ਗਈਆਂ ਨੇ ਬ੍ਰਾਂਡਡ ਬੋਤਲਾਂ ਦੇ ਵਿੱਚ ਲੋਕ ਜਿਹੜੇ ਨਕਲੀ ਸ਼ਰਾਬ ਜਿਹੜੇ ਪਾਉਂਦੇ ਹੁੰਦੇ ਆ, ਜ਼ਹਿਰੀਲੀ ਸ਼ਰਾਬ ਜਿਹੜੀ ਹੁੰਦੀ ਆ।
ਹੂੰ
ਲੋਕ ਨਾ ਦੇਖੋ, ਜਿਸ ਤਰ੍ਹਾਂ ਹੁਣ ਪੰਜਾਬ 'ਚ ਹੈ, ਪੰਜਾਬ 'ਚ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਜਿਸ ਤਰ੍ਹਾਂ ਮੈਂ ਜੋ ਮੇਰੀ ਸੋਚ ਹੈ, ਮੈਂ ਕਹਿੰਦਾ ਕਿ ਪੰਜਾਬ 'ਚ ਜਿਸ ਤਰ੍ਹਾਂ ਭਗਵੰਤ ਮਾਨ ਨੇ ਗੱਲ ਕਹੀ ਸੀ ਕਿ ਪੰਜਾਬ 'ਚ ਸ਼ਰਾਬ ਜਿਹੜੀ ਉਹ ਸਸਤੀ ਕੀਤੀ ਜਾਵੇਗੀ, ਪਰ ਹੋਈ ਤਾਂ ਹੈ ਨਹੀਂ ਗੀ।
ਜੀ ਜੀ
ਸ਼ਰਾਬ ਤਾਂ ਅੱਗੇ ਨਾਲੋਂ ਵੀ ਮਹਿੰਗੀ ਹੋ ਗਈ। ਅੱਗੇ ਜਿੱਦਾਂ ਪਿਛਲੇ ਸਾਲ ਛੇ ਸੌ ਦੀ ਬੋਤਲ ਮਿਲਦੀ ਸੀ, ਉਹ ਐਤਕੀ ਅੱਠ ਸੌ ਦੀ ਮਿਲਦੀ ਹੈ।
ਹੂੰ
ਜਿਹੜੀ ਇੱਕ ਸਕੌਚ ਸੀਗੀ ਉਹਦਾ ਰੇਟ ਵੀ ਜਿਹੜਾ ਉਹ ਡੇਢ ਗੁਣਾ ਹੋ ਗਿਆ। ਤਾਂ ਲੋਕ ਜਿਹੜੇ ਹੈਗੇ ਨੇ ਪਰੇਸ਼ਾਨ ਹੋਏ ਹੋਏ ਨੇ ਵੀ ਸ਼ਰਾਬ ਜਿਹੜੀ ਵੀ ਉਹਨਾਂ ਦੀ ਪਹੁੰਚ ਤੋਂ ਬਾਹਰ ਹੈਗੀ ਆ।
ਹੂੰ
ਔਰ ਜਿੱਥੋਂ ਤੱਕ ਸਵਾਲ ਹੈਗਾ,
ਰਾਜਵੀਰ ਜੀ, ਤੁਹਾਡੇ ਇਲਾਕੇ ਦੇ ਵਿੱਚ ਵੀ ਬ੍ਰਾਂਡਡ ਬੋਤਲਾਂ 'ਚ ਨਕਲੀ ਸ਼ਰਾਬ ਵਿਕਦੀ ਹੈ, ਕੁਝ ਪਤਾ ਹੈ ਤੁਹਾਨੂੰ?
ਦੇਖੋ ਮੈਂ ਤੁਹਾਨੂੰ ਉਹੀ ਗੱਲ ਕਰਦਾ ਨਾ, ਜਿਹੜਾ ਸਾਡਾ ਫਿਰੋਜ਼ਪੁਰ ਦਾ ਇਲਾਕਾ, ਪਹਿਲੀ ਗੱਲ ਤਾਂ ਇਹ ਸਾਡੇ ਫਿਰੋਜ਼ਪੁਰ ਦੇ ਵਿੱਚ ਜ਼ਿਆਦਾ ਸਰਹੱਦੀ ਇਲਾਕਾ ਹੈਗਾ, ਦਰਿਆ ਦਾ ਇਲਾਕਾ ਹੈਗਾ, ਇੱਥੇ ਜ਼ਿਆਦਾ ਤਾਂ ਦੇਸੀ ਸ਼ਰਾਬ ਜਿਹੜੀ ਉਹ ਅਲੱਗ ਜਿਹੜੀ ਆਪਾਂ ਇਲੀਗਲ ਸ਼ਰਾਬ ਜਿਹਨੂੰ ਕਹਿੰਦੇ ਹੈਗੇ ਆ, ਲਾਹਣ ਵਗੈਰਾ, ਉਹ ਜ਼ਿਆਦਾ ਇੱਥੇ ਪਾਈ ਜਾਂਦੀ ਹੈ।
ਹੂੰ ਜਲਾਲਾਬਾਦ ਦੇ ਮਹਾਲਮ ਵਰਗੇ ਤੇ ਕਈ ਪਿੰਡ ਹੀ ਬਦਨਾਮ ਹੈਗੇ ਨੇ, ਉੱਥੇ ਕਈ ਵਾਰ ਛਾਪੇਮਾਰੀ ਹੋਈ ਹੈ ਪਰ ਇਸ ਦੇ ਬਾਵਜੂਦ ਵੀ ਨਹੀਂ ਰੁਕਦੇ।
ਹਾਂਜੀ, ਸਾਡੇ ਵਿੱਚ ਇਸ ਤਰ੍ਹਾਂ ਸਾਰਾ ਏਰੀਆ ਸਾਰਾ ਏਰੀਆ ਬਦਨਾਮ ਹੈਗਾ।
ਹੂੰ
ਤਾਂ ਸਾਡੇ ਜ਼ਿਆਦਾਤਰ ਜਿਹੜੇ ਲੋਕ ਨੇ ਨਾ, ਪਹਿਲੀ ਗੱਲ ਤੇ ਇੱਥੇ ਜਿਹੜੇ ਉਹ ਆਪਦੀ ਘਰ ਦੀ ਕੱਟੀ ਨੂੰ ਜ਼ਿਆਦਾ ਪਸੰਦ ਕਰਦੇ, ਲੋਕ ਕੱਢਦੇ ਵੀ ਹੈਗੇ ਨੇ, ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂ ਹੈਗਾ। ਤਾਂ ਜਿੱਥੋਂ ਤੱਕ ਗੱਲ ਹੈਗਾ ਸਕੌਚ ਜਿਹੜੀ ਹੈਗੀ ਬ੍ਰਾਂਡਡ ਜਿਹੜੀ ਸ਼ਰਾਬ ਹੈਗੀ ਆ, ਤਾਂ ਜੇ ਬ੍ਰਾਂਡਡ ਕੱਪੜੇ ਜਿਹੜੇ ਹੈਗੇ ਆ ਚੰਗੇ ਚੰਗੇ ਤਗੜੇ ਤਗੜੇ ਬ੍ਰਾਂਡ ਆ ਜਿਹੜੇ, ਉਹ ਫਸਟ ਕਾਪੀ ਕਰਕੇ ਵੇਚੇ ਜਾਂਦੇ ਆ, ਤਾਂ ਫਿਰ ਨਕਲੀ ਸ਼ਰਾਬ ਨੂੰ ਕੌਣ ਰੋਕ ਸਕਦਾ?
ਹੂੰ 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 ਕੌਣ ਰੋਕ ਸਕਦਾ?
ਉਹ ਤਾਂ ਜਿਹੜੇ ਬ੍ਰਾਂਡਡ ਕੱਪੜੇ ਤਾਂ
ਮੱਲਨ ਸਾਹਿਬ ਤੋਂ ਕੋਈ ਸਵਾਲ ਪੁੱਛਣਾ ਚਾਹੋਗੇ ਲੀਗਲੀ ਤੌਰ ਦੇ ਉੱਤੇ ਤੁਸੀਂ?
ਆ ਦੇਖੋ, ਮੈਂ ਜਿਹੜੀ ਮੈਂ ਗੱਲ ਕਰਦਾ,
ਮੈਂ ਸਵਾਲ ਤਾਂ ਕੀ ਪੁੱਛਣਾ ਹੈ,
ਨਹੀਂ ਨਹੀਂ
ਜੇ
ਵੀਰ ਜੀ ਨੇ ਬੜੀ ਵਧੀਆ ਗੱਲ ਕੀਤੀ ਹੈ।
ਨਹੀਂ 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 ਰਾਜਵੀਰ ਜੀ, ਮੈਂ ਕਿਹਾ ਮੱਲਨ ਸਾਹਿਬ ਤੋਂ ਕੋਈ ਪੁੱਛਣਾ ਚਾਹੁੰਦੇ ਹੋ ਤਾਂ ਰਾਜਵੀਰ ਜੀ।
ਮੈਂ ਤਾਂ ਜਨਤਾ ਨੂੰ,
ਜੀ
ਹਾਂ ਰਾਜਵੀਰ ਭਾਜੀ ਪੁੱਛਣਾ ਚਾਹੁੰਦੇ ਹੋ?
ਦੇਖੋ, ਪਹਿਲੀ ਗੱਲ ਤਾਂ ਹੈ ਕਿ ਮੇਰੇ ਹਿਸਾਬ ਨਾਲ ਜਦੋਂ ਕਰੋੜ ਰੁਪਏ ਦਾ ਐਕਸਾਈਜ਼ ਵਿਭਾਗ ਦਾ ਜਿਹੜਾ ਹੁੰਦਾ ਬਜਟ ਹੁੰਦਾ, ਤਾਂ ਜਿਹੜੀ ਸ਼ਰਾਬ ਆ ਪਹਿਲੀ ਗੱਲ ਤਾਂ ਪੰਜਾਬ ਦੇ ਵਿੱਚ ਸਸਤੀ ਹੋਣੀ ਚਾਹੀਦੀ।
ਹੂੰ
ਸ਼ਰਾਬ ਸਸਤੀ ਕਿਉਂ ਨਹੀਂ ਹੋਈ? ਜਿੱਦਾਂ ਕਿ ਚੰਡੀਗੜ੍ਹ ਦੇ ਵਿੱਚ ਸਸਤੀ ਹੈਗੀ ਆ, ਹਰਿਆਣੇ ਦੇ ਵਿੱਚ ਸਸਤੀ ਹੈ।
ਇਹਦਾ ਸਵਾਲ ਤੁਸੀਂ ਸੀਐਮ ਨੂੰ ਪੁੱਛਣ ਵਾਲਾ ਕੀਤਾ, ਮੱਲਨ ਸਾਹਿਬ ਨੂੰ ਨਹੀਂ ਕੀਤਾ। ਖੈਰ ਕੋਈ ਗੱਲ ਨਹੀਂ, ਰਾਜਵੀਰ ਜੀ ਸਾਡੇ ਨਾਲ ਹੋਰ ਵੀ ਦਰਸ਼ਕ ਜੁੜੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸ ਦਿਓ ਵੀ ਦੱਸ ਦਿਓ ਕਿੱਥੋਂ ਗੱਲ ਕਰ ਰਹੇ ਹੋ ਜੀ।
ਹੈਲੋ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਗੁਰਸਿਮਰਨ ਬੋਲ ਰਿਹਾ ਜੀ।
ਗੁਰਸਿਮਰਨ ਜੀ, ਕਿੱਥੋਂ ਗੱਲ ਕਰ ਰਹੇ ਹੋ, ਕਿਹੜੇ ਜ਼ਿਲ੍ਹੇ ਤੋਂ?
ਸਰ, ਚੰਡੀਗੜ੍ਹ ਤੋਂ ਬੋਲ ਰਿਹਾ ਜੀ।
ਚੰਡੀਗੜ੍ਹ ਤੋਂ। ਚੰਡੀਗੜ੍ਹ ਵੀ ਹੁਣ ਨਕਲੀ ਸ਼ਰਾਬ ਬ੍ਰਾਂਡਡ ਬੋਤਲਾਂ ਦੇ ਵਿੱਚ ਘਟੀਆ ਸ਼ਰਾਬ ਚੰਡੀਗੜ੍ਹ ਵਿਕੇਗੀ, ਇਹ ਉੱਤੇ ਲਿਖ ਕੇ ਲਾਇਆ ਉਹਨਾਂ ਨੇ ਬੋਤਲਾਂ ਦੇ ਕਿ ਚੰਡੀਗੜ੍ਹ ਵੇਚਣੀ ਹੈ ਸ਼ਰਾਬ।
ਸਰ
ਕਿਵੇਂ ਦੇਖਦੇ ਹੋ ਇਸ ਘਟਨਾਕ੍ਰਮ ਨੂੰ?
ਸਰ ਬੇਸਿਕਲੀ ਚੱਕਰ ਕੀ ਹੈ ਜੀ, ਇਹ ਜਿਹੜੀ ਚੋਰੀ ਚਕਾਰੀ ਹੈ ਸ਼ੁਰੂ ਹੋ ਜਾਂਦੀ ਹੈ ਕਸਟਮ ਦੇ ਉੱਤੋਂ ਜੀ।
ਹੂੰ
ਚੰਡੀਗੜ੍ਹ ਦੇ ਵਿੱਚ ਜਿਹੜੇ ਸ਼ਰਾਬ, ਜਿਹੜੀ ਇੰਪੋਰਟਡ ਸ਼ਰਾਬ ਜਾਂ ਸਕੋਚ ਪੀਂਦੇ ਹੋ, ਉਹ ਲਗਭਗ ਸੌ ਠੇਕੇ ਨੇ ਤੇ ਉਹਨਾਂ ਦੀ ਜਿਹੜੀ ਅਗਰ ਤੁਸੀਂ ਪਰਚੇਜ ਦੇਖੋਗੇ ਤਾਂ ਤੀਹ ਤੋਂ ਚਾਲੀ ਹਜ਼ਾਰ ਰੁਪਏ ਦੀ ਆ ਇੱਕ ਦਿਨ ਦੀ, ਪਰ ਉਹਨਾਂ ਦੀ ਜਿਹੜੀ ਸੇਲ ਆ ਉਹ ਦੋ ਲੱਖ ਰੁਪਏ ਦੀ ਆ।
ਹੂੰ
ਲਗਭਗ ਤਿੰਨ ਸੌ ਕਰੋੜ ਰੁਪਏ ਦੀ ਸ਼ਰਾਬ ਹਰ ਸਾਲ ਜਾਲੀ ਵੇਚੀ ਜਾਂਦੀ ਹੈ ਚੰਡੀਗੜ੍ਹ ਦੇ ਵਿੱਚ, ਜਿਹਨਾਂ ਉੱਤੇ ਕਿਊ ਆਰ ਕੋਡ ਨਹੀਂ ਲੱਗਾ ਹੁੰਦਾ।
ਹੂੰ
ਹਰ ਜਿਹੜੀ ਅਸਲੀ ਅਸਲੀ ਸ਼ਰਾਬ ਤੇ ਕਿਊ ਆਰ ਕੋਡ ਲੱਗਾ ਹੋਏਗਾ।
ਹੂੰ
ਪੰਜਾਬ ਹੋਏ, ਚੰਡੀਗੜ੍ਹ ਹੋਏ, ਤੁਹਾਨੂੰ ਕਿਊ ਆਰ ਕੋਡ ਤੋਂ।
ਭਾਜੀ ਨਕਲੀ ਤੇ ਵੀ ਲੱਗਾ ਹੈ,
ਹਾਂਜੀ ਹਾਂਜੀ, ਜਿਹੜੇ
ਨਕਲੀ ਤੇ ਵੀ ਲੱਗਾ, ਜ਼ਿਆਦਾ ਵਧੀਆ ਲੱਗਾ ਹੈ। ਅਸਲੀ ਵਾਲੀ ਬੋਤਲ ਤੋਂ ਪੜਿਆ ਜਾਵੇ ਨਾ ਕਿਊ ਆਰ ਕੋਡ, ਨਕਲੀ ਵਾਲੀ ਤੋਂ ਝੱਟ ਪੜਿਆ ਜਾਂਦਾ ਜੀ।
ਹੈਲੋ
ਹੂੰ
ਸਰ, ਹਾਂਜੀ, ਜੇ ਕਿਊ ਆਰ ਕੋਡ ਨਹੀਂ ਲੱਗਾ ਹੁੰਦਾ ਕਿਸੇ ਵੀ ਸ਼ਰਾਬ ਦੇ ਉੱਤੇ, ਜਿਹੜੀ ਕਿਊ ਆਰ ਕੋਡ ਨਹੀਂ ਲੱਗਾ ਉਹ ਸ਼ਰਾਬ ਜਾਲੀ ਏ। ਇਹ ਤੁਹਾਨੂੰ ਚੰਡੀਗੜ੍ਹ ਕੀ ਪੰਜਾਬ ਦੇ ਹਰ ਠੇਕੇ ਤੇ ਮਿਲ ਜੇਗੀ। ਤੇ ਜੇ
ਨਹੀਂ ਨਹੀਂ, ਮੱਲਨ ਸਾਹਿਬ ਕਹਿ ਰਹੇ ਨੇ ਕਿ ਜਿਹੜੀ ਬੋਤਲ ਕਿਊ ਆਰ ਕੋਡ ਜਾਲੀ ਸ਼ਰਾਬਾਂ ਦੇ ਉੱਤੇ ਵੀ ਲੱਗਿਆ ਹੋਇਆ ਅੱਜ ਕੱਲ।
ਉਹ ਸਰ ਉਹ ਬਹੁਤ ਘੱਟ ਲੱਗਾ ਹੁੰਦਾ ਏ, ਪਰ ਜਿਹੜੇ ਤੁਸੀਂ ਕਿਊ ਆਰ ਕੋਡ ਤੋਂ ਬਗੈਰ ਵਾਲੀ ਸ਼ਰਾਬ ਜਿਹੜੀ ਐਕਸਾਈਜ਼ ਦੇ ਸਾਹਮਣੇ, ਮਤਲਬ ਸਾਹਮਣੇ ਡੁਪਲੀਕੇਟ ਸ਼ਰਾਬ ਵੇਚਦੀ, ਜਿਹਦੇ 'ਚ ਦੋ ਸੌ ਤਿੰਨ ਸੌ ਕਰੋੜ ਦਾ ਟੈਕਸ ਦੀ ਚੋਰੀ ਚੰਡੀਗੜ੍ਹ ਦੇ ਵਿੱਚ ਹੁੰਦੀ ਏ ਤੇ ਲਗਭਗ ਦੋ ਤੋਂ ਤਿੰਨ ਹਜ਼ਾਰ ਕਰੋੜ ਦੀ ਚੋਰੀ ਪੰਜਾਬ ਦੇ ਵਿੱਚ ਹੁੰਦੀ ਏ।
ਘੱਟ। ਜੀ ਜੀ, ਚੰਡੀਗੜ੍ਹ ਵਾਲੇ ਜਦੋਂ ਸ਼ਰਾਬ ਦੀ ਬੋਤਲ ਲੈਂਦੇ ਹੋ, ਬਿੱਲ ਦਿੰਦੇ ਨੇ ਨਾਲ ਤੁਹਾਨੂੰ ਜਾਂ ਨਹੀਂ?
ਠੀਕ ਸਰ, ਬਿੱਲ ਮਿਲਦਾ ਹੈ। ਇੱਕ ਮੱਲਨ ਸਾਹਿਬ ਨੇ ਜਿਹੜੀ ਗੱਲ ਕਹੀ ਸੀ ਨਾ ਕਿ ਬਿੱਲ ਦੀ ਵਾਲੀ ਪ੍ਰੋਬਲਮ, ਬਿੱਲ ਵਾਲੀ ਪ੍ਰੋਬਲਮ ਇਹ ਆ ਕਿ ਵੱਧ ਜਿੰਨੇ ਮਰਜ਼ੀ ਮੁੱਲ ਤੇ ਸ਼ਰਾਬ ਵੇਚ ਸਕਦੇ ਹੋ, ਪਾਲਿਸੀ ਦੇ ਵਿੱਚ ਲਿਖਿਆ ਹੋਇਆ ਹੈ, ਘੱਟ ਤੇ ਨਹੀਂ ਵੇਚ ਸਕਦੇ ਚੰਡੀਗੜ੍ਹ ਜਾਂ ਕਿਸੇ ਵੀ ਪੰਜਾਬ ਦੇ ਵਿੱਚ।
ਹੂੰ
ਉਹ ਬਿੱਲ ਤੇ ਮਿਲ ਜਾਂਦਾ ਏ, ਪਰ ਬਿੱਲ ਦੀ ਬਿੱਲ ਦੇ ਬਿੱਲ ਕਿੰਨੇ ਲੋਕ ਪਰਸੈਂਟ ਲੋਕ ਲੈਂਦੀਆਂ ਨੇ, ਇੱਕ ਪਰਸੈਂਟ ਜਾਂ ਦੋ ਪਰਸੈਂਟ।
ਅੱਛਾ ਹੂੰ ਜੀ ਜੀ
ਇਸ ਲਈ ਉਹਨਾਂ ਲਈ ਹੇਰਾਫੇਰੀ ਕਰਕੇ ਜਾਲੀ ਸ਼ਰਾਬ ਵੇਚਣੀ ਠੇਕੇਦਾਰਾਂ ਲਈ ਆਮ ਜਿਹੀ ਗੱਲ ਹੈ।
ਨਹੀਂ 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 ਨਹੀਂ,
ਜੀ ਮੱਲਨ ਸਾਹਿਬ, ਸਮਾਂ ਘੱਟ ਆ ਜੀ, ਕੁਝ ਕਹਿਣਾ ਚਾਹੋਗੇ ਤੁਸੀਂ? ਹਾਂਜੀ।
ਮੈਂ ਮੈਂ ਸਿੰਪਲ ਜੀ ਗੱਲ ਕਰਦਾ ਜੀ, ਦੋ ਹਜ਼ਾਰ ਚੌਵੀ ਪੱਚੀ ਦੇ ਪੰਜਾਬ ਸਰਕਾਰ ਦੇ ਆંકੜੇ ਹੈ, ਦਸ ਹਜ਼ਾਰ ਇੱਕ ਸੌ ਪੰਤਾਲੀ ਕਰੋੜ ਦਾ ਬਜਟ ਸੀ ਐਕਸਾਈਜ਼ ਯਾਨੀ ਕਿ ਸ਼ਰਾਬ ਤੋਂ ਕਮਾਉਣ ਦਾ।
ਹੂੰ ਹੂੰ
ਇਹਨਾਂ ਨੇ ਐਕਚੁਅਲ ਦਸ ਹਜ਼ਾਰ ਸੱਤ ਸੌ।
ਸੌ ਤਰਤਾਲੀ ਪੁਆਇੰਟ ਬਹੱਤਰ ਕਰੋੜ ਪੈਸੇ ਕਮਾਏ ਨੇ, ਤੇ ਜੇ ਮੇਰੇ ਕੋਲੋਂ ਇੰਨਾ ਭਾਰਾ ਟੈਕਸ ਲਿਆ ਸ਼ਰਾਬ ਦਾ, ਮੇਰੇ ਕੋਲੋਂ ਮਤਲਬ ਹਰ ਸ਼ਰਾਬ ਪੀਣ ਵਾਲੇ ਕੋਲੋਂ, ਤੇ ਉਹਨੂੰ ਗੁੱਡ ਸ਼ਰਾਬ, ਓਰੀਜਨਲ ਸ਼ਰਾਬ ਦੇਣ ਦਾ ਪ੍ਰੋਮਿਸ ਵੀ ਉਸੇ ਐਕਟ 'ਚ ਲਿਖਿਆ।
ਹੂੰ ਹੂੰ
ਤੇ ਉਸ ਐਕਟ ਵਾਸਤੇ ਇਹਨਾਂ ਨੇ ਤੇਜ਼ੀ ਕਿਉਂ ਨਹੀਂ ਕਰਨੀ? ਜਦ ਤੱਕ ਸਰਕਾਰ ਦੀ ਮਹਿਕਮੇ ਦੀ ਮਿਲੀ ਭੁਗਤ ਨਹੀਂ ਹੈ, ਜਾਲੀ ਸ਼ਰਾਬ ਨਹੀਂ ਵਿਕ ਸਕਦੀ।
ਹੂੰ
ਭਾਜੀ ਠੇਕੇਦਾਰ ਵਿਕਣੀ ਦੇ ਠੇਕੇਦਾਰ ਕੋਲੋਂ ਹੈ ਨਾ।
ਹੂੰ
ਸੁਨੀਲ ਮੱਲਨ ਨੇ ਜਾਂ ਅਮਨ ਮੋਹਨ ਮੋਹਿਆਲ ਨੇ ਚੌਂਤੀ ਦੇ ਚੌਂਕ 'ਚ ਠੇਕਾ ਫੜੀ ਥੋੜੀ ਲਾਈ ਹੈ ਵੀ ਸ਼ਰਾਬ ਫੜੀ ਤੋਂ ਮਿਲ ਜਾਏਗੀ ਮੋਮੋ ਵਾਲੇ ਦੇ ਨਾਲ, ਦੁਕਾਨ ਤੋਂ ਮਿਲਣੀ ਹੈ। ਤੇ ਕਿਉਂ ਨਹੀਂ ਇਹਨਾਂ ਕੋਲ ਦੁਕਾਨ ਤੇ ਛਾਪੇ ਮਾਰੇ ਜਾਂਦੇ?
ਨਾ ਮੱਲਨ ਸਾਹਿਬ, ਮੈਨੂੰ ਕਾਹਨੂੰ ਲਪੇਟ ਦਿਓ ਤੁਸੀਂ, ਮੈਂ ਤਾਂ ਇਸ ਧੰਦੇ ਤੋਂ ਕਾਫੀ ਬਚਿਆ ਹੋਇਆ, ਮੈਂ ਤਾਂ ਇਸ ਧੰਦੇ ਨੂੰ ਬਹੁਤ ਮਾੜਾ ਸਮਝਦਾ।
ਉਹ ਮੈਂ ਵੀ ਤੁਹਾਡਾ ਭਰਾ ਹੀ ਹਾਂ, ਓਹੋ ਮੈਂ ਵੀ ਆਪ ਮਾੜਾ ਸਮਝਦਾ, ਪਰ ਅਸੀਂ ਨਹੀਂ ਇਹੋ ਜਿਹੇ ਇਹੋ ਜਿਹੇ ਬਟ ਐਕਚੁਅਲੀ ਗੱਲ ਕਰ ਰਹੇ ਹਾਂ, ਪ੍ਰੈਕਟੀਕਲ।
ਠੀਕ ਠੀਕ ਹੈ ਗੁਰਸਿਮਰਨ ਜੀ, ਤੁਹਾਡਾ ਸ਼ੁਕਰੀਆ, ਤੁਸੀਂ ਗੱਲਬਾਤ ਕੀਤੀ ਹੈ ਸਾਡੇ ਨਾਲ, ਧੰਨਵਾਦ ਤੁਹਾਡਾ।
ਅਸੀਂ
ਜੀ ਜੀ ਮੱਲਨ ਸਾਹਿਬ।
ਕਿਸੇ ਤੀਜੇ ਬੰਦੇ ਦਾ ਨਾਂ ਲਾਂਗੇ ਗੁੱਸਾ ਕਰ ਦੇਗਾ, ਆਪਾਂ ਦੋਵੇਂ ਭਰਾ ਵਾਂ ਜੀ, ਕਈ ਸਾਲ ਹੋ ਗਏ ਸਾਨੂੰ ਇਕੱਠੇ ਬਹਿੰਦੇ ਮਿਲਦੇ ਆ ਵਰਤਦੇ।
ਮੱਲਨ ਸਾਹਿਬ, ਸਮਾਂ ਘੱਟ ਹੈਗਾ, ਜਾਂਦੇ ਜਾਂਦੇ ਤੁਹਾਡੇ ਤੋਂ ਮੈਂ ਜ਼ਰੂਰ ਜਾਨਣਾ ਚਾਹੁੰਦਾ ਕਿ ਚੰਗੀ ਸ਼ਰਾਬ ਲੋਕਾਂ ਤੱਕ ਕਿਵੇਂ ਪਹੁੰਚ ਸਕਦੀ ਹੈ, ਇਸ ਲਈ ਕੀ ਕੁਝ ਕਾਇਦੇ ਕਾਨੂੰਨ ਬਣਨੇ ਚਾਹੀਦੇ ਨੇ, ਪ੍ਰਕਿਰਿਆ ਕੀ ਕੁਝ ਹੋਣੀ ਚਾਹੀਦੀ ਹੈ, ਥੋੜਾ ਸ਼ਾਰਟ ਦੇ ਵਿੱਚ।
ਭਾਜੀ ਸ਼ਰਾਬ ਸ਼ਰਾਬ ਚੰਗੀ ਹੁੰਦੀ ਨਹੀਂ, ਪਹਿਲੀ ਗੱਲ। ਜਿਹੜੀ ਸ਼ਰਾਬ ਕੱਲੀ ਚੰਗੀ ਮਾੜੀ ਦੀ ਗੱਲ ਨਹੀਂ ਕਰ ਰਹੇ, ਸ਼ਰਾਬ ਚੰਗੀ ਓਰੀਜਨਲ, ਚਾਹੇ ਉਹ ਸੰਤਰਾ ਮਾਰਕਾ ਚਾਹੇ ਰੂੜੀ ਮਾਰਕਾ, ਜਦ ਤੱਕ ਮਹਿਕਮੇ ਸਤਰਕ ਨਹੀਂ ਹੋਣਗੇ, ਜਦ ਤੱਕ ਮਹਿਕਮੇ ਇਮਾਨਦਾਰ ਨਹੀਂ ਹੋਣਗੇ, ਤਦ ਤੱਕ ਸਹੀ ਸ਼ਰਾਬ, ਅਨਅਡਲਟਰੇਟਿਡ ਸ਼ਰਾਬ ਜਾਂ ਕੋਈ ਵੀ ਪ੍ਰੋਡਕਟ, ਦੁੱਧ, ਪਨੀਰ, ਘਿਓ, ਕੁਝ ਵੀ ਲੈ ਲਓ, ਸਾਡੇ ਤੱਕ ਨਹੀਂ ਪਹੁੰਚ ਸਕਦਾ ਜਦ ਤੱਕ ਉਹਦੀਆਂ ਪਨਿਸ਼ਮੈਂਟ ਸਖਤ ਨਹੀਂ ਹੋਣਗੀਆਂ, ਜਦ ਤੱਕ ਉਹਦੀ ਪ੍ਰਕਿਰਿਆ ਸਟਰੋਂਗ ਤੇ ਇਫੈਕਟਿਵ ਤੇ ਪਬਲਿਕ ਡੋਮੇਨ 'ਚ ਨਹੀਂ ਆਏਗੀ, ਤਦ ਤੱਕ ਨਹੀਂ ਹੋਏਗਾ।
ਹੂੰ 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 ਜੀ ਜੀ ਜੀ
ਕਿਉਂਕਿ ਇਹ ਜਿੰਨੇ ਮਹਿਕਮੇ ਨੇ, ਇਹ ਮੇਰੇ ਵਰਗੇ ਸ਼ਿਕਾਇਤ ਕਰਨ ਵਾਲੇ ਨੂੰ ਤੰਗ ਕਰਦੇ ਨੇ ਤਾਂ ਕਿ ਸ਼ਿਕਾਇਤ ਕਰਨ ਵਾਲਾ ਸਿਰ ਨਾ ਚੁੱਕ ਸਕੇ।
ਪਰ ਮੱਲਨ ਸਾਹਿਬ, ਤੁਸੀਂ ਘਬਰਾਉਣਾ ਨਹੀਂ, ਤੁਹਾਡੇ ਨਾਲ ਖੜੇ ਹਾਂ ਅਸੀਂ ਇਸ।
ਸੋ ਕੁੱਤੀ ਚੋਰ ਨਾਲ ਰਲੀ ਹੈ, ਪੂਰਾ ਮਾਣ ਹੈ।
ਜੀ ਜੀ, ਇਹ ਉਮੀਦ ਕਰਦੇ ਹਾਂ ਅਸੀਂ ਲੰਮੀਆਂ ਉਮਰਾਂ ਹੋਣ ਤੁਹਾਡੀਆਂ, ਪੰਜਾਬ ਦਾ ਕੋਈ ਭਲਾ ਹੋ ਸਕੇ, ਤੁਸੀਂ ਆਵਾਜ਼ ਬੁਲੰਦ ਕਰੋ ਇਸ ਮਾਮਲੇ ਦੇ ਵਿੱਚ, ਤਾਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਸੁਧਾਰ ਜਿਹੜਾ ਮੱਲਨ ਸਾਹਿਬ ਜ਼ਰੂਰ ਹੋਵੇਗਾ। ਮੱਲਨ ਸਾਹਿਬ, ਤੁਸੀਂ ਵੀ ਕੀਮਤੀ ਸਮਾਂ ਕੱਢਿਆ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਸੀਨੀਅਰ ਐਡਵੋਕੇਟ ਸੁਨੀਲ ਮੱਲਨ, ਜਿਨ੍ਹਾਂ ਨੇ ਆਖਿਆ ਕਿ ਚੰਡੀਗੜ੍ਹ ਦੇ ਵਿੱਚ ਵੀ ਬਿੱਲ ਜਿਹੜਾ ਉਹ ਨਹੀਂ ਮਿਲਦਾ ਤੇ ਚੰਡੀਗੜ੍ਹ ਵਿੱਚ ਵੀ ਵੱਡੀਆਂ ਧਾਂਦਲੀਆਂ ਹੁੰਦੀਆਂ, ਜਿਹੜੇ ਸਾਡੇ ਫੋਨ ਕਾਲਰ ਉਹਨਾਂ ਨੇ ਵੀ ਦੱਸਿਆ। ਇਸ ਕਰਕੇ ਵੈਸੇ ਸ਼ਰਾਬ ਤਾਂ ਹੁੰਦੀ ਘਟੀਆ, ਇਸ ਵਿੱਚ ਕੋਈ ਦੋ ਰਾਏ ਨਹੀਂ ਗੀ ਕਿ ਭਾਵੇਂ ਚੰਗੀ ਮਾੜੀ ਦਾ ਇੱਥੇ ਸਵਾਲ ਹੀ ਨਹੀਂ ਖੜਾ ਹੁੰਦਾ, ਪਰ ਜਦੋਂ ਜ਼ਹਿਰੀਲੀ ਸ਼ਰਾਬ ਬੋਤਲਾਂ ਦੇ ਵਿੱਚ ਆ ਜਾਂਦੀ ਹੈ, ਉਸ ਤੋਂ ਬਾਅਦ ਮੌਤਾਂ ਜਿਹੜੀਆਂ ਹੋ ਜਾਂਦੀਆਂ ਨੇ। ਇਸ ਕਰਕੇ ਸਾਨੂੰ ਅਲਰਟ ਚੌਕਸ ਰਹਿਣਾ ਪਏਗਾ। ਸਰਕਾਰ ਨੂੰ ਵੀ ਇਸ ਖਬਰ ਤੋਂ ਹੁਣ ਸੇਧ ਲੈਂਦਿਆਂ ਕੋਈ ਸਖਤ ਕਦਮ ਤੁਰੰਤ ਚੁੱਕਣਾ ਚਾਹੀਦਾ ਹੈ, ਕਿਤੇ ਬਾਅਦ 'ਚ ਕੋਈ ਵੱਡੀ ਘਟਨਾ ਵਾਪਰ ਜੇ ਤੇ ਉਸ ਤੋਂ ਬਾਅਦ ਸਾਰਾ ਪ੍ਰਸ਼ਾਸਨ ਉੱਥੇ ਖੜਾ ਹੋਵੇ, ਉਸ ਤੋਂ ਬਾਅਦ ਦੁਹਾਈਆਂ ਪਵੇ ਕਿ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਉਸ ਦਾ ਕੋਈ ਮਤਲਬ ਜਿਹੜਾ ਉਹ ਨਹੀਂ ਰਹਿ ਜਾਂਦਾ। ਫਿਲਹਾਲ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਮੈਨੂੰ ਅਮਨ ਮੋਹਨ ਮੁਜਾਲ ਨੂੰ ਇਜਾਜ਼ਤ, ਤੇ ਤੁਸੀਂ ਦੇਖਦੇ ਰਹੋ Rozana Spokesman.
ਪਰ ਉਹ ਬੀਬੀਆਂ ਤਾਂ ਦੁਖੀ ਹੈ, ਉਹ ਕਹਿੰਦੇ ਅਸੀਂ ਪਾਣੀ ਨਹੀਂ ਲੈ ਸਕਦੇ।
ਬਾਰਾਂ ਬਾਰਾਂ ਲੱਖ ਦੀ ਸ਼ਰਾਬ ਵੰਡੀ ਹੈ।
ਤਾਂ ਸਭ ਤੋਂ ਵੱਡਾ ਮਸਲਾ ਕੀ ਹੈ?
ਸਾਨੂੰ ਦੇਖਣ ਨੂੰ ਸਾਡੇ ਦਰਸ਼ਨ ਨਹੀਂ ਪਾਈ ਕਿਸੇ।
ਤੇ ਇੱਥੇ ਬੜੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ ਇੱਕ ਡਾਕਟਰ ਨੂੰ ਵੀ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ ਸੀ। ਕਦੀ ਮੰਗੋ ਤਾਂ ਸਹੀ, ਇੱਥੇ ਕੋਈ ਫੈਕਟਰੀ ਆਏ।
ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜੀ। ਹੁਣ ਮੇਰੀ ਲਾਈਨਮੈਨ ਦਾ ਕੋਰਸ ਕਲੀਅਰ ਹੈ।
ਨਸ਼ਾ ਤਾਂ ਨਾ ਹਟਣਾ ਨਾ ਕੋਈ ਹਟਾ ਸਕਦਾ।
ਉਹਨਾਂ ਦੀ ਟੁੱਟ ਗਈ ਹੈ, ਪਰ ਜਿਹੜਾ ਚੋਰ ਤਾਂ ਚੋਰ ਰਹਿੰਦਾ।
ਕਿੰਨਾ ਵਿਕਾਸ ਹੋਇਆ?
ਕਰ ਰਿਹਾ ਜੀ ਵੀ ਮੈਨੂੰ ਕੈਨੇਡਾ ਭੇਜੋ, ਕੈਨੇਡਾ ਭੇਜੋ।
ਜੇ ਸਾਡਾ ਜਵਾਕ ਹੀ ਨਾ ਬਚਿਆ ਕੰਮ ਕਰਕੇ ਕੀ ਕਰੇ?
ਮੈਂ ਉਹ ਬੋਲਾਂਗਾ ਸ਼ੁਰੂ ਕਰਨ ਵੇਲੇ ਜੋ ਗੁਰੂ ਨਾਨਕ ਨੇ ਇਰਾਕ ਵਿੱਚ ਕਿਹਾ ਸੀ। ਜਦ ਬਾਬਾ ਨਾਨਕ ਇਰਾਕ ਵਿੱਚ ਗਏ ਤਾਂ ਉਹਨਾਂ ਨੇ ਕਿਹਾ, ਗੁਰਬਰ ਅਕਾਲ, ਸਤਿ ਸ੍ਰੀ ਅਕਾਲ। ਸਾਰੀ ਦੁਨੀਆ ਦਾ ਗੁਰੂ ਇੱਕ ਹੈ ਤੇ ਉਹ ਸਤਿ ਸ੍ਰੀ ਅਕਾਲ ਹੈ।
ਕਿਸੇ ਮੱਛਰ ਜਾਂ ਮੱਖੀ ਨੂੰ ਮਾਰਨਾ ਬਹੁਤ ਆਸਾਨ ਹੈ, ਕਿਉਂਕਿ ਉਹਨਾਂ ਦੀ ਆਵਾਜ਼ ਨਹੀਂ ਹੁੰਦੀ।
ਔਖਾ ਸੀ ਪੈਂਡਾ ਜਦ ਮੁਸ਼ਕਿਲ ਸਨ ਹਾਲਾਤ, ਉਹਨਾਂ ਵੇਲਿਆਂ ਵਿੱਚ ਕਲਮ ਤੋਂ ਕੀਤੀ ਸੀ ਸ਼ੁਰੂਆਤ, ਪੰਨਿਆਂ ਤੇ ਉਕੇਰੀ ਸੀ ਪੰਜਾਬ ਦੀ ਸਿਆਹੀ। ਜਦ ਲੋੜ ਸੀ ਆਪਣਿਆਂ ਨੂੰ, ਉਦੋਂ ਬੁਲੰਦ ਕੀਤੀ ਸੀ ਆਪਣਿਆਂ ਦੀ ਆਵਾਜ਼। ਸਰਦਾਰ ਜੋਗਿੰਦਰ ਸਿੰਘ ਜੀ ਨੇ ਪੰਜਾਬ ਦੇ ਮਸਲਿਆਂ ਨੂੰ ਜਿਸ ਨਿਡਰਤਾ ਨਾਲ ਚੁੱਕਿਆ ਤੇ ਹਮੇਸ਼ਾ ਸੱਚ ਦਾ ਸਾਥ ਦਿੱਤਾ, ਉਹਨਾਂ ਦੀ ਇਸੇ ਸੋਚ ਨੂੰ ਸੱਚ ਕਰਦੇ ਰਹੇ ਹਾਂ, ਸੱਚ ਕਰਦੇ ਰਹਾਂਗੇ।
ਸਤਿ ਸ਼੍ਰੀ ਅਕਾਲ, ਮੈਂ ਸਰਦਾਰ ਜੋਗਿੰਦਰ।
ਸਤਿ ਸ਼੍ਰੀ ਅਕਾਲ, Rozana Spokesman ਟੀਵੀ ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਸਿੱਖਿਆ ਕਸ਼ਯਪ। ਮੁੱਖ ਖਬਰਾਂ ਲੈ ਕੇ ਹਾਜ਼ਰ ਹਾਂ। ਖਬਰਾਂ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਸੁਰਖੀਆਂ ਤੇ। ਹੜ੍ਹ ਪੀੜਤਾਂ ਦੇ ਲਈ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਐਲਾਨ, ਪੰਚਾਇਤੀ ਜ਼ਮੀਨ ਦੇ ਵਿੱਚੋਂ ਹੜ੍ਹ ਪੀੜਤਾਂ ਨੂੰ ਮਿਲਣਗੇ ਪੰਜ ਪੰਜ ਮਰਲੇ ਦੇ ਪਲਾਟ। ਤਰਨਤਾਰਨ ਦੌਰੇ ਦੌਰਾਨ ਮੰਤਰੀ ਨੇ ਕੀਤਾ ਐਲਾਨ। ਹੜ੍ਹਾਂ ਦੀ ਮੁਸ਼ਕਲ ਦੇ ਨਾਲ ਨਜਿੱਠਣ ਦੇ ਲਈ ਸੀਐਮ ਮਾਨ ਨੇ ਕੇਂਦਰ ਤੋਂ ਮੰਗਿਆ ਪੰਜਾਬ ਦਾ ਸੱਠ ਹਜ਼ਾਰ ਕਰੋੜ ਦਾ ਬਕਾਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ।